ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ ਤੇ ਇੱਕ ਵਾਰ ਫਿਰ ਤੋਂ ਪ੍ਰੋਗਰਾਮ ਤੁਹਾਡੇ ਨਾਲ ਲੈ ਕੇ ਰੂਬਰੂ ਹੋਏ ਹਾਂ। ਤਾਂ ਸਾਡੇ ਪ੍ਰੋਗਰਾਮ ਦਾ ਨਾਮ ਹੈ EditorialTalk। ਇਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਆਮ ਲੋਕਾਂ ਦੇ ਜਨ ਜੀਵਨ ਦੇ ਵਿੱਚ ਜਿਨ੍ਹਾਂ ਨਾਲ ਸੁਣ ਕੇ ਉਹਨਾਂ ਦੀ ਹੈਲਪ ਹੋ ਸਕੇ ਔਰ ਅਵੇਅਰ ਹੋ ਸਕਣ ਕਿ ਕਿਹੜੇ-ਕਿਹੜੇ ਮੁੱਦੇ ਨੇ ਜਿਨ੍ਹਾਂ ਬਾਰੇ ਜਾਣਨਾ ਉਹਨਾਂ ਲਈ ਬੇਹੱਦ ਜ਼ਰੂਰੀ ਹੈ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਰਜੇਸ਼ ਇੰਦਰ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਸਰ। ਸਰ, ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਪੰਜਾਬ ਸੂਬੇ ਦੀ। ਤਾਂ ਸੂਬੇ ਦੇ ਵਿੱਚ ਚਾਈਨਾ ਡੋਰ ਨੂੰ ਬੁਰੀ ਤਰੀਕੇ ਦੇ ਨਾਲ ਬੈਨ ਕੀਤਾ ਹੋਇਆ, ਆਮ ਤੌਰ ਤੇ ਜਿਹਨੂੰ ਖੂਨੀ ਡੋਰ ਵੀ ਕਿਹਾ ਜਾਂਦਾ, ਔਰ ਬਹੁਤ ਸਾਰੀਆਂ ਮੌਤਾਂ ਨੇ ਜਿਹੜੀਆਂ ਚਾਈਨਾ ਡੋਰ ਕਰਕੇ ਹੋ ਰਹੀਆਂ ਨੇ, ਚਾਹੇ ਫਿਰ ਬੱਚਿਆਂ ਦੀ ਗਿਣਤੀ ਕਰ ਲਓ ਜਾਂ ਫਿਰ ਨੌਜਵਾਨਾਂ ਦੀ ਲਾ ਲਓ, ਜਿਹੜੇ ਚਾਈਨਾ ਡੋਰ ਦੇ ਨਾਲ ਪਤੰਗ ਉਡਾਉਣਾ ਪਸੰਦ ਕਰਦੇ ਆ।
ਹੂੰ
ਔਰ ਵਿਚਾਰੇ ਜਿਹੜੇ ਮੋਟਰਸਾਈਕਲ ਤੇ ਜਾਂਦੇ ਨੇ ਜਾਂ ਫਿਰ ਸਕੂਟਰ ਤੇ ਜਾਂਦੇ ਨੇ, ਐਕਟਿਵਾ ਤੇ ਜਾਂਦੇ ਨੇ, ਆਮ ਤੌਰ ਤੇ ਉਹ ਲੋਕ ਸ਼ਿਕਾਰ ਹੁੰਦੇ ਆ।
ਹੂੰ ਹੂੰ
ਔਰ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਤੋਂ ਸਾਹਮਣੇ ਆਇਆ, ਜਿੱਥੇ ਚਾਈਨਾ ਡੋਰ ਨੇ ਇੱਕ ਜਾਨ ਲੈ ਲਈ ਆ ਔਰ ਕਹਿ ਸਕਦੇ ਆ ਕਿ ਬਾਈਕ ਦੇ ਪਿੱਛੋਂ ਦੀ ਪਤਨੀ ਸਵਾਰ ਹੁੰਦੀ ਆ, ਉਹਦੇ ਵੀ ਸਿਰ 'ਚ ਕਾਫੀ ਜ਼ਿਆਦਾ ਟਾਂਕੇ ਲੱਗੇ ਨੇ। ਤਾਂ ਜਦੋਂ ਇਹ ਮਾਮਲਾ ਪੁਲਿਸ ਤੱਕ ਪਹੁੰਚਦਾ ਹੈ ਤਾਂ ਪੁਲਿਸ ਨੇ ਕਿਹਾ ਵੀ ਮੈਂ ਪਹਿਲਾਂ ਹੀ ਅਨਾਉਂਸਮੈਂਟ ਕੀਤੀ ਹੋਈ ਸੀਗੀ ਕਿ ਏਰੀਏ ਦੇ ਵਿੱਚ ਜੇ ਕੋਈ ਚਾਈਨਾ ਡੋਰ ਦਾ ਯੂਜ਼ ਕਰਦਾ ਤਾਂ ਮੈਂ ਉਹਦੇ 'ਤੇ ਬਣਦੀ ਕਾਰਵਾਈ ਕਰੂੰਗਾ।
ਹੂੰ ਹੂੰ
ਔਰ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਆ। ਵੀਡੀਓ ਦੇ ਵਿੱਚ ਐਮ ਐਲ ਏ ਨੇ ਦਖਲਅੰਦਾਜ਼ੀ ਕੀਤੀ ਹੈ। ਐਮ ਐਲ ਏ ਕਹਿ ਰਿਹਾ ਕਿ ਮੈਂ ਆਪਣੇ ਬੰਦੇ ਭੇਜੇ ਆ, ਤੁਸੀਂ ਉਹਨਾਂ ਦੀ ਗੱਲ ਕਿਉਂ ਨਹੀਂ ਸੁਣੀ, ਵੀ ਜਿਨ੍ਹਾਂ ਨੂੰ ਤੁਸੀਂ ਫੜਿਆ, ਜਿਨ੍ਹਾਂ ਨੇ ਚਾਈਨਾ ਡੋਰ ਵੇਚੀ ਸੀ, ਪੁਲਿਸ ਮੁਲਾਜ਼ਮ ਨੇ ਕਾਰਵਾਈ ਕੀਤੀ। ਐਮ ਐਲ ਏ ਕਹਿ ਰਿਹਾ ਤੁਸੀਂ ਮੇਰੀ ਸਿਫਾਰਿਸ਼ 'ਤੇ ਉਹਨੂੰ ਛੱਡ ਦਿਓ। ਔਰ ਪੁਲਿਸ ਮੁਲਾਜ਼ਮ ਦਾ ਇਹ ਕਹਿਣਾ ਕਿ ਮੈਂ ਆਪਣਾ ਦਿਸ਼ਾ ਨਿਰਦੇਸ਼ਾਂ ਦਾ ਪੱਕਾ ਆ ਵੀ ਮੈਂ ਇਹਨਾਂ ਨੂੰ ਛੱਡਣਾ ਨਹੀਂ, ਕਾਨੂੰਨੀ ਕਾਰਵਾਈ ਕਰਕੇ ਉਹਨੂੰ ਫੇਰ ਹੀ ਛੱਡੂੰਗਾ। ਤਾਂ ਉਹ 'ਤੇ ਨਾ ਤਿੱਖੀ ਬਹਿਸ ਹੁੰਦੀ ਹੈ। ਮੈਨੂੰ ਇਸ ਬਾਰੇ ਤੁਸੀਂ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਕਾਨੂੰਨੀ ਤੌਰ 'ਤੇ ਜਿਹੜੇ ਐਮ ਐਲ ਏ ਸਾਹਿਬਾਨ ਆ, ਇਹਨਾਂ ਦਾ ਸਿੱਖ ਸਿੱਧਾ ਕਿਸੇ ਸਰਕਾਰੀ ਦਫ਼ਤਰਾਂ ਦੇ ਵਿੱਚ ਦਖਲ ਉਹ ਕੋਈ ਬਹੁਤ ਜਾਇਜ਼ ਨਹੀਂ ਮੰਨਿਆ ਜਾਂਦਾ।
ਹਾਂਜੀ।
ਅਖਲਾਕੀ ਤੌਰ 'ਤੇ ਕਹਿ ਸਕਦੇ ਹਾਂ ਵੀ ਚਲੋ ਇੱਜ਼ਤ ਨਾ ਮਾਨ ਦੇ ਤੌਰ 'ਤੇ ਵਿਜ਼ਿਟ ਕਰ ਸਕਦੇ।
ਹਾਂਜੀ ਹਾਂਜੀ।
ਕਾਨੂੰਨ ਇਹਨਾਂ ਦਾ ਮੁੱਢਲੀ ਜ਼ਿੰਮੇਵਾਰੀ ਐਮ ਐਲ ਏ ਸਾਹਿਬਾਨ ਦੀ ਹੁੰਦੀ ਕਾਨੂੰਨ ਬਣਵਾਉਣਾ, ਨਾ ਕਿ ਥਾਣਿਆਂ ਦੇ ਵਿੱਚ ਕਾਨੂੰਨਾਂ ਨੂੰ ਬੈਂਡ ਕਰਨਾ ਜਾਂ ਵੀ ਆਪਣੀ ਆਪਣੇ ਧੜੇ ਦੇ ਬੰਦਿਆਂ ਨੂੰ ਪ੍ਰਮੋਟ ਕਰਨਾ।
ਜੀ। ਜੀ।
ਅਖਲਾਕੀ ਤੌਰ 'ਤੇ ਇਹ ਗੱਲ ਕਾਨੂੰਨੀ ਤੌਰ 'ਤੇ ਵੀ ਜਾਇਜ਼ ਨਹੀਂ, ਅਖਲਾਕੀ ਤੌਰ 'ਤੇ ਵੀ ਜਾਇਜ਼ ਨਹੀਂ ਹੈ ਕਿ ਇੱਕ ਬੰਦੇ ਦੀ ਜਾਨ ਚਲੀ ਗਈ, ਉਹਦਾ ਘਰ ਖਤਮ ਹੋ ਗਿਆ ਅਤੇ ਐਸ ਐਚ ਓ ਜੇ ਕੋਈ ਚੰਗਾ ਕੰਮ ਕਰ ਵੀ ਰਿਹਾ ਅਤੇ ਉਹਨੂੰ ਉਹਦਾ ਤੁਸੀਂ ਹੌਸਲਾ ਤੋੜੀ ਚੱਲੋ।
ਪ੍ਰਮੋਟ ਕਰ। ਹੂੰ। ਹੂੰ।
ਇਹ ਮੇਰੇ ਖਿਆਲ ਆ ਪਬਲਿਕ ਦੇ ਵਿੱਚ ਗਲਤ ਮੈਸੇਜ ਗਿਆ ਇਸ ਗੱਲ ਦਾ, ਕਿਉਂਕਿ ਇਹ ਕਾਫੀ ਜ਼ਿਆਦਾ ਇਹ ਗੱਲ ਫੈਲੀ ਵੀ ਆ।
ਹੂੰ। ਹੂੰ।
ਜਿਹੜੇ ਉੱਥੋਂ ਦੇ ਐਮ ਐਲ ਏ ਸਾਹਿਬ ਆ ਨਾ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਜੇ ਤੁਸੀਂ ਇਹੀ ਕੰਮ ਕਰਨੇ ਆ ਤਾਂ ਇਹ ਥੋੜ੍ਹੀ ਦੇਰ ਵਾਸਤੇ ਤੁਹਾਨੂੰ ਫਾਇਦਾ ਹੋ ਸਕਦਾ।
ਜੀ।
ਜਿਹੜੀ ਨਵੀਂ ਪੀੜ੍ਹੀ ਹੈ ਜਾਂ ਹੋਰ ਔਰਤਾਂ ਜਿਹੜੀਆਂ ਬੋਲ ਨਹੀਂ ਸਕਦੀਆਂ, ਜਿਨ੍ਹਾਂ 'ਤੇ ਇਹ ਨੁਕਸਾਨ ਹੋਏ ਆ, ਹਰ ਬੰਦੇ ਬੋਲ ਨਹੀਂ ਸਕਦੇ ਹੁੰਦੇ, ਪਰ ਜਿਹੜੇ ਚੁੱਪ ਕਰਕੇ ਆਪਣਾ ਫੈਸਲਾ ਕਰ ਦਿੰਦੇ, ਆਉਣ ਵਾਲੇ ਟਾਈਮ 'ਚ ਇਹੋ ਜਿਹੇ ਲੀਡਰ ਸਾਹਿਬਾਨ ਨੂੰ ਨੁਕਸਾਨ ਹੋ ਸਕਦਾ।
ਹੂੰ।
ਫਿਲਹਾਲ ਐਸ ਐਚ ਓ ਸਾਹਿਬ ਜਿਹੜੇ ਪੰਜਾਬ ਪੁਲਿਸ ਦੇ ਸੀਗੇ, ਉਹਨਾਂ ਦੀ ਤਾਰੀਫ ਹੋ ਰਹੀ, ਤਾਰੀਫ ਬਣਦੀ ਵੀ ਐਟਲੀਸਟ ਉਹਨਾਂ ਨੇ ਇਸ ਗੱਲ ਨੂੰ ਲੁਕੋ ਵੀ ਸਕਦੇ ਸੀ, ਅੰਦਰੋਂ ਅੰਦਰੀ ਛੱਡ ਵੀ ਸਕਦੇ ਸੀਗੇ।
ਹੂੰ। ਹੂੰ, ਛੱਡ ਸਕਦੇ ਸੀ ਜੀ।
ਸੋ ਇਸ ਕਰਕੇ ਸੰਜੀਦਗੀ ਦਿਖਾਉਣ ਦੀ ਜ਼ਰੂਰਤ ਹੈ ਕਿ ਐਸੇ ਐਲੀਮੈਂਟਸ ਨੂੰ ਪ੍ਰਮੋਟ ਨਾ ਕੀਤਾ ਜਾਵੇ। ਗੰਦਗੀ ਆ ਬਹੁਤ ਵੱਡੀ ਕਿ ਚਾਈਨਾ ਡੋਰ ਨੂੰ ਜੇ ਉਹ ਇਲੀਗੈਲਿਟੀ ਚਾਹੇ ਕੀਤੀ ਹੈ ਤਾਂ ਕੀਤੀ ਹੈ, ਅਤੇ ਬੜੀ ਸਵੇਅਰ ਉਹਦੀਆਂ ਸਜ਼ਾਵਾਂ ਹੈਗੀਆਂ।
ਹੂੰ।
ਗੌਰਮੈਂਟ ਟਾਈਮ ਟੂ ਟਾਈਮ ਕਹਿੰਦੀ ਆ ਰਹੀ, ਪੰਜਾਬ ਸਰਕਾਰ, ਕੇਂਦਰ ਦੀ ਗੌਰਮੈਂਟ, ਕਿ ਇਹ ਰੋਡ ਤੋਬਾ ਤੋਬਾ ਜਿਹਦੇ ਵੀ ਇਹ ਪੈ ਜਾਂਦੀ ਹੈ, ਰੱਸੀ ਨਾਲੋਂ ਜ਼ਿਆਦਾ ਖਤਰ, ਰੱਸੀ ਤਾਂ ਫਿਰ ਤੋੜੇ ਜਾਂਦੀ ਹੈ, ਇਹਨੂੰ ਜਲਾਉਣ ਨਾਲ ਵੀ ਇਹ ਜਾਨ ਲੈ ਕੇ ਖਹਿੜਾ ਛੱਡਦੇ।
ਬਹੁਤ ਬਹੁਤ ਖਤਰਨਾਕ ਜੀ, ਕਿੰਨੀਆਂ ਔਰ ਜਾਨ ਲੈ ਜਾਨ ਲੈ ਕੇ ਖਹਿੜਾ ਛੱਡਦੀ ਆ। ਔਰ ਸਰ, ਮੈਂ ਨਾ ਇੱਕ ਹੋਰ ਚੀਜ਼ ਮੇਰੇ ਮਾਇੰਡ 'ਚ ਆਈ ਸੀ ਕਿ ਕਹਿੰਦੇ ਹੁੰਦੇ ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਆਮ ਤੌਰ 'ਤੇ ਪੁਲਿਸ ਦੇ ਉੱਤੇ ਰਿਸ਼ਵਤਖੋਰੀ ਦੇ ਇਲਜ਼ਾਮ ਲਗਾਏ ਜਾਂਦੇ ਆ ਕਿ ਪੁਲਿਸ ਪੈਸਾ ਲੈ ਕੇ ਗੱਲ ਨੂੰ ਦਬਾ ਦਿੰਦੀ ਆ। ਔਰ ਜਿਹੜੇ ਅੱਜ ਕੱਲ੍ਹ ਮੈਂ ਕੇਸ ਦੇਖ ਰਹੀ ਹਾਂ, ਅੱਜ ਦੀ ਨੌਜਵਾਨ ਪੀੜ੍ਹੀ ਕਿਤੇ ਨਾ ਕਿਤੇ ਸਮਝਦਾਰ ਆ। ਜਿਹੜਾ ਨਵਾਂ ਪੁਲਿਸ ਮੁਲਾਜ਼ਮ ਭਰਤੀ ਹੋਇਆ, ਉਹ ਕਹਿੰਦਾ ਮੈਂ ਇੰਨੇ ਕੰਪੀਟੀਸ਼ਨ 'ਚੋਂ ਨਿਕਲ ਕੇ ਅੱਗੇ ਆਇਆ, ਮੈਂ ਇੰਨੀਆਂ ਤਿਆਰੀਆਂ ਕੀਤੀਆਂ, ਔਰ ਕਿਤੇ ਨਾ ਕਿਤੇ ਕਹਿੰਦਾ ਕਾਨੂੰਨ ਜਿਹੜਾ ਚੱਲ ਰਿਹਾ ਨਾ, ਉਹ ਸਿਰਫ ਬਣਿਆ ਹੋਇਆ ਕਾਨੂੰਨ ਆ, ਉਹ ਕਹਿੰਦਾ ਉਹਨੂੰ ਕਿੱਦਾਂ ਐਂਪਲੀਫਾਈ ਕਰਨਾ ਉਹ ਮੈਂ ਦੇਖਣਾ। ਔਰ ਫਿਰ ਜੇ ਉਹਦਾ ਸਾਥ ਐਮ ਐਲ ਏ ਨਹੀਂ ਦੇਣਗੇ, ਲੋਕ ਨਹੀਂ ਦੇਣਗੇ, ਫਿਰ ਇੱਕ ਬੰਦਾ ਕੀ ਕਰ ਲੂਗਾ?
ਦੇਖੋ, ਇਹ ਕਾਨੂੰਨ ਨਾਲੋਂ ਜ਼ਿਆਦਾ ਨਾ ਜੀ ਇੰਪਲੀਮੈਂਟੇਸ਼ਨ ਦੀ ਤੁਸੀਂ ਗੱਲ ਕੀਤੀ, ਕਾਨੂੰਨ ਇੰਪਲੀਮੈਂਟੇਸ਼ਨ ਕਰਨਾ, ਇਹ ਡੈਮੋਕ੍ਰੇਸੀ ਵਿੱਚ ਇਹੋ ਜਿਹੀਆਂ ਚੀਜ਼ਾਂ ਬੜੀਆਂ ਨੋਰਮਲ ਹੈ। ਸਪੈਸ਼ਲੀ ਆ ਖਿੱਤਾ ਪਾਕਿਸਤਾਨ ਹੋ ਗਿਆ, ਬੰਗਲਾਦੇਸ਼ ਹੋ ਗਿਆ, ਹਿੰਦੁਸਤਾਨ ਹੋ ਗਿਆ, ਇਹ ਚੀਜ਼ਾਂ ਇਹ ਇਲਾਕਿਆਂ ਦੇ ਵਿੱਚ ਚੀਜ਼ ਬੜੀ ਕਾਮਨ ਆ, ਕਿਉਂਕਿ ਪਾਪੂਲੇਸ਼ਨ ਬਹੁਤ ਜ਼ਿਆਦਾ ਆ ਔਰ ਇੱਥੇ ਵੱਖ-ਵੱਖ ਵੀਹ ਕਿਲੋਮੀਟਰ ਬਾਅਦ ਹੀ ਇਲਾਕੇ ਬਦਲ ਜਾਂਦੇ, ਪਾਣੀ ਤੇ ਬਾਣੀ ਜਿਹਨੂੰ ਕਹਿੰਦੇ ਵੀਹ ਕੋਹ 'ਤੇ ਬਦਲ ਜਾਂਦੀ ਆ।
ਜੀ। ਹੂੰ। ਹੂੰ।
ਸੋ ਡਿਪੈਂਡ ਕਰਦਾ ਪਰਸਨ ਟੂ ਪਰਸਨ, ਇਹ ਤੇ ਜਨਰਲਾਈਜ਼ ਆਪਾਂ ਨਹੀਂ ਕਹਿ ਸਕਦੇ ਕਿ ਕੋਈ ਬੰਦਾ ਬਹੁਤ ਚੰਗਾ ਵੀ ਹੋ ਸਕਦਾ ਅਤੇ ਕੋਈ ਬੰਦਾ ਬਹੁਤ ਮਾੜਾ ਵੀ ਹੋ ਸਕਦਾ।
ਹੂੰ। ਹੂੰ। ਹੂੰ।
ਫਿਲਹਾਲ ਜੋ ਸਾਡੇ ਨੋਟਿਸ 'ਚ ਆਇਆ, ਜੋ ਅਸੀਂ ਵਿਜ਼ੂ ਵਿਜ਼ੂਅਲਾਈਜ਼ ਕੀਤਾ, ਜੋ ਦੇਖਿਆ, ਜੋ ਆਪਾਂ ਰਿਵਿਊ ਕੀਤਾ, ਇਹ ਜਿਹੜੇ ਪੰਜਾਬ ਪੁਲਿਸ ਦੇ ਐਸ ਐਚ ਓ ਸਾਹਿਬ ਆ, ਉਹਨਾਂ ਦੀ ਤਾਰੀਫ ਕਰਨੀ ਬਣਦੀ ਆ। ਔਰ ਪਰਸਨ ਟੂ ਪਰਸਨ ਡਿਪੈਂਡ ਕਰਦਾ ਹੈ ਕਿ ਆਪਾਂ ਆਪਣੇ ਜ਼ਮੀਰ ਨਾਲ ਕਿੰਨੇ ਕੁ ਜ਼ਿਆਦਾ ਜਵਾਬਦੇਹ ਹੈਗੇ ਆ, ਔਰ ਜੇ ਇਹੋ ਜਿਹੇ ਬੰਦੇ ਹੋਰ ਵੀ ਸੁਸਾਇਟੀ 'ਚ ਅੱਗੇ ਆਉਣ, ਜ਼ਰੂਰੀ ਨਹੀਂ ਕਿ ਪੁਲਿਸ ਰਹਿ ਕੇ ਤੁਸੀਂ ਕੰਮ ਕਰੋਗੇ, ਹੋਰ ਵੀ ਤਰੀਕੇ ਨਾਲ ਤੁਸੀਂ ਕੰਮ ਕਰ ਸਕਦੇ ਹੋ।
ਹੂੰ।
ਹੋਰ ਮੇਰਾ ਖਿਆਲ ਹੈ ਕਿ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ, ਇਹੋ ਜਿਹੀਆਂ ਕੁਰੀਤੀਆਂ ਜਾਂ ਇਹੋ ਜਿਹੇ ਜਿਹੜੇ ਇਲੀਗਲ ਕੰਮਾਂ ਲਈ ਹੋਰ ਆਵਾਜ਼ ਚੱਕਣ ਦੀ ਲੋੜ ਹੈਗੀ ਆ।
ਹੂੰ।
ਜਿੰਨੇ ਨਵੇਂ ਬੱਚੇ ਜਾਂ ਹੋਰ ਯੰਗਸਟਰ ਇਹਨਾਂ ਜਿਹੜੀਆਂ ਇਹੋ ਜਿਹੀ ਜਿਹੜੀ ਚਾਈਨਾ ਡੋਰ ਹੋ ਗਈ, ਡਰੱਗਸ ਹੋ ਗਈ, ਜਾਂ ਬੱਚਿਆਂ 'ਤੇ ਜਿਹੜਾ ਬੱਚਿਆਂ 'ਤੇ ਜਿਹੜੇ ਹਮਲੇ ਕਰਦੇ, ਰੀਸੈਂਟਲੀ ਸੁਣੇ ਕਿ ਬੱਚੇ 'ਤੇ ਵੀ ਕਿਸੇ ਨੇ ਘਰ ਦੇ ਵਿੱਚ ਹੀ ਬੱਚਿਆਂ 'ਤੇ ਹਮਲੇ ਕਰੀ ਜਾਂਦੇ ਆ ਜਾਂ ਬੱਚੇ ਸਟੂਡੈਂਟਸ ਨੂੰ ਕੁੱਟੀ ਜਾਂਦੇ ਆ।
ਹੂੰ। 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 ਜੀ ਜੀ।
ਸੋ ਇਹ ਚੀਜ਼ ਐਪਰੀਸ਼ੀਏਸ਼ਨ ਹੋਣੀ ਬਣਦੀ ਆ। ਉਹ ਮੇਰਾ ਖਿਆਲ ਆ ਕਿ ਇਹ ਤੁਹਾਡੇ ਪ੍ਰੋਗਰਾਮ ਜਾਂ ਸਾਡੇ ਪ੍ਰੋਗਰਾਮ ਨਾਲ ਹੋਰ ਜਾਗਰੂਕਤਾ ਸਮਾਜ 'ਚ ਫੈਲੇਗੀ।
ਜੀ, ਇੱਕ ਸਰ ਜਿੱਥੇ ਇੱਕ ਪਾਸੇ ਐਸ ਐਚ ਓ ਦੀ ਤਾਰੀਫ ਹੋ ਰਹੀ ਔਰ ਦੂਜੇ ਪਾਸੇ ਅੱਜ ਸੀ ਐਮ ਮਾਨ ਨੇ ਜਿਹੜੇ ਉਹ ਵੀ ਛਾਏ ਹੋਏ ਨੇ। ਖਬਰ ਸੀਗੀ ਕਿ ਉਹ ਪਟਿਆਲਾ ਵੱਲ ਨੂੰ ਜਾ ਰਹੇ ਸੀ ਔਰ ਰਸਤੇ ਦੇ ਵਿੱਚ ਰਾਜਪੁਰਾ ਕਿਤੇ ਪੈਟਰੋਲ ਪੰਪ 'ਤੇ ਰੁਕਦੇ ਨੇ, ਗਨਮੈਨਸ ਨੇ ਪਖਾਨੇ, ਵਾਸ਼ਰੂਮ ਜਾਂ ਟੋਇਲਟ ਕਹਿ ਸਕਦੇ ਉਹਨਾਂ ਨੇ ਯੂਜ਼ ਕਰਨੇ ਸੀ, ਔਰ ਜਦੋਂ ਜਾ ਕੇ ਦੇਖਦੇ ਨੇ ਬਹੁਤ ਜ਼ਿਆਦਾ ਗੰਦਗੀ ਹੁੰਦੀ ਆ, ਤਾਂ ਸੀ ਐਮ ਮਾਨ ਕਹਿੰਦੇ ਕੋਈ ਨਹੀਂ, ਕਿਸੇ ਦਿੱਕਤ ਕਰਕੇ ਪਰੇਸ਼ਾਨੀ ਕਰਕੇ ਆਪਾਂ ਕੋਈ ਨਹੀਂ ਨੈਕਸਟ ਪੈਟਰੋਲ ਪੰਪ 'ਤੇ ਜਾਂਦੇ ਹਾਂ।
ਹੂੰ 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 ਹੂੰ
ਔਰ ਜਦੋਂ ਅਗਲੇ 'ਤੇ ਜਾਂਦੇ ਨੇ, ਉੱਥੇ ਜਿੰਦੇ ਲੱਗੇ ਹੁੰਦੇ ਨੇ, ਤਾਲੇ ਲੱਗੇ ਹੁੰਦੇ ਨੇ, ਔਰ ਜਦੋਂ ਚਾਬੀ ਦਾ ਪੁੱਛਿਆ ਜਾਂਦਾ, ਕਹਿੰਦੇ ਚਾਬੀ ਪੈਟਰੋਲ ਪੰਪ ਦੇ ਕਿਸੇ ਕਰਿੰਦੇ ਕੋਲੇ ਆ, ਔਰ ਉਹ ਕਰਿੰਦਾ ਡਿਊਟੀ 'ਤੇ ਮੌਜੂਦ ਹੀ ਨਹੀਂ ਹੁੰਦਾ। ਤਾਂ ਸੀ ਐਮ ਮਾਨ ਦੇ ਵੱਲੋਂ ਅਚਨਚੇਤ ਆਰਡਰ ਦਿੱਤੇ ਜਾਂਦੇ ਨੇ, ਚੈਕਿੰਗ ਕੀਤੀ ਜਾਂਦੀ ਆ। ਔਰ ਇਸ ਤੋਂ ਇਲਾਵਾ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਇਹ ਜ਼ਰੂਰੀ ਤੌਰ 'ਤੇ ਕਿਹਾ ਕਿ ਸਾਫ਼ ਸਫਾਈ ਹੋਣੀ ਬੇਹੱਦ ਜ਼ਰੂਰੀ ਆ, ਕਿਉਂਕਿ ਰਾਹਗੀਰ ਨੇ ਜਿਹੜੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਹੋਵੇ, ਖਾਸ ਕਰਕੇ ਔਰਤਾਂ ਨੂੰ।
ਹੂੰ
ਸੋ ਸੀ ਐਮ ਮਾਨ ਦਾ ਇਹ ਉਪਰਾਲਾ ਤੁਹਾਨੂੰ ਕਿੱਦਾਂ ਦਾ ਲੱਗਾ?
ਦੇਖੋ, you being a girl and women, ਬੜਾ ਇੱਕ ਸੈਂਸਿਟਿਵ ਇਸ਼ੂ ਤੁਸੀਂ ਰੇਜ਼ ਕਰ ਰਹੇ ਹੋ।
ਜੀ।
ਮੈਂ ਇਸ ਗੱਲ ਨੂੰ ਬੜਾ ਚੰਗਾ ਸਮਝਦਾ।
ਇਹ ਜ਼ਿਆਦਾ ਪ੍ਰੋਬਲਮ ਉਹਨਾਂ ਵਾਸਤੇ ਹੁੰਦੀ ਹੈ ਕਿਉਂਕਿ ਇੱਕ ਵਿਮਨ ਦੀ ਅਨਾਟਮੀ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਹੁੰਦੀਆਂ ਕਿ ਜਿਹੜੀ ਉਹ ਪਬਲਿਕ 'ਚ ਨਹੀਂ, ਮਤਲਬ ਜੇ ਟੋਇਲਟ ਇੱਕ ਮੈਂਡੇਟਰੀ ਹੈ, ਮੈਂਡੇਟਰੀ ਦਾ ਮਤਲਬ ਜ਼ਰੂਰੀ ਆ।
ਹੂੰ
ਪੈਟਰੋਲ ਪੰਪ ਅਲਾਟ ਕਰਨ ਤੋਂ ਪਹਿਲਾਂ ਜਿਹਨੇ ਪੈਟਰੋਲ ਪੰਪ ਲੈਣਾ ਹੁੰਦਾ, ਕਾਨੂੰਨ ਦੇ ਮੁਤਾਬਕ ਉਹ ਕਈ ਉਹਨਾਂ ਨੇ ਜ਼ਰੂਰਤਾਂ ਪਹਿਲਾਂ ਪੂਰੀਆਂ ਕਰਨੀਆਂ ਜਦ ਤੱਕ ਪੈਟਰੋਲ ਪੰਪ ਖੁੱਲ੍ਹਾ।
ਹੂੰ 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 ਗੁਸਲਖਾਨਾ ਜੀ।
ਬਾਥਰੂਮ, ਵਾਸ਼ਰੂਮ ਜਿਹਨੂੰ ਆਪਾਂ ਗੁਸਲਖਾਨਾ ਪੰਜਾਬੀ 'ਚ ਕਹਿ ਲੈਂਦੇ ਹਾਂ, ਉਹ ਅਤੇ ਨਾਲ ਨਾਲ ਫਸਟ ਏਡ ਸੈਂਟਰ ਇਕੁਇਪਡ ਹੋਣਾ ਚਾਹੀਦਾ ਤਾਂ ਕਿ ਹਾਈਵੇ 'ਤੇ ਤਾਂਹੀਓ ਕੰਡੀਸ਼ਨਾਂ ਉਹ ਫੁੱਲਫਿਲ ਕਰੇਗਾ, ਆਪਰੇਸ਼ਨਲ ਹੋਣਗੀਆਂ।
ਜੀ ਜੀ
ਔਰ ਵਾਹਨਾਂ ਦੇ ਵਿੱਚ ਹਵਾ ਅਤੇ ਵਾਹਨਾਂ ਦੇ ਜਿਹੜੇ ਚੱਕਿਆਂ ਨੂੰ ਪੈਂਚਰ ਲਾਉਣ ਦੀ ਪ੍ਰੋਵੀਜ਼ਨ।
ਓਕੇ।
ਅੱਜ ਤਾਂ ਉਹ ਟਿਊਬਲੈਸ ਟਾਇਰ ਆ ਗਏ ਕਿ ਚਲੋ ਸੌ ਕਿਲੋਮੀਟਰ ਤੱਕ ਹਵਾ ਨਹੀਂ ਨਿਕਲਦੀ।
ਜੀ ਜੀ
ਅੱਜ ਤੋਂ ਸਾਲ ਦੋ ਸਾਲ ਪਹਿਲਾਂ ਤੱਕ ਤਾਂ ਇਹ ਸੀ ਜਿੱਥੇ ਪੈਂਚਰ ਆ ਗੱਡੀ ਰੁਕ ਜਾਂਦੀ ਸੀਗੀ। ਉਹ ਆਪਾਂ ਕਹਿੰਦੇ ਸੀ ਜਿਹੜਾ ਨੇੜਲਾ ਪੈਟਰੋਲ ਪੰਪ ਉੱਥੇ ਫਿਰ ਉੱਥੇ ਪਾਣੀ ਦੀ ਬਹੁਤ ਵੱਡੀ ਜ਼ਰੂਰਤ ਹੈ ਕਿ ਹਰ ਵਕਤ ਤਾਜ਼ਾ ਫਿਲਟਰਡ ਪਾਣੀ ਵੀ ਜਦ ਤੱਕ ਪੈਟਰੋਲ ਪੰਪ ਖੁੱਲ੍ਹਾ ਤੁਹਾਨੂੰ ਪਾਣੀ ਦੀ ਅਵੇਲੇਬਿਲਟੀ ਆਮ ਲੋਕਾਂ ਲਈ ਮੁਹੱਈਆ ਕਰਵਾਉਣੀ ਜ਼ਰੂਰੀ ਆ।
ਜੀ ਹੂੰ
ਇਹ ਚੈਰਿਟੀ ਨਹੀਂ ਹੈ ਕਿ ਆ ਜਾਓ ਜੀ ਮੈਂ ਤੁਹਾਨੂੰ ਲੰਗਰ ਲਾ ਰਿਹਾ, ਨਹੀਂ।
ਜ਼ਰੂਰੀ ਹੈ। ਹੂੰ ਨਹੀਂ।
ਪੈਟਰੋਲ ਪੰਪ ਦਿੱਤਾ ਹੀ ਤਾਂ ਜਾਂਦਾ ਕਿ ਉਹਦੀਆਂ ਫਾਇਰ ਦੀਆਂ ਜਿਹੜੀਆਂ ਓਬਲੀਗੇਸ਼ਨਸ ਉਹ ਪੂਰੀਆਂ ਕਰੇ, ਪਾਣੀ, ਫਸਟ ਏਡ, ਟੋਇਲਟਸ ਜਿਹਨੂੰ ਗੁਸਲਖਾਨੇ ਕਹਿੰਦੇ ਆ, ਲੜਕੀਆਂ ਦਾ ਅਲੱਗ, ਬੰਦਿਆਂ ਦਾ ਅਲੱਗ, ਇਹ ਜ਼ਰੂਰੀ ਆ।
ਹੂੰ
ਔਰ ਇਹ ਜਿਹੜੀ ਮਾਨ ਸਾਹਿਬ ਨੇ ਕੰਮ ਜਿਹੜੀ ਚਾਹੇ ਉਹ ਲੇਟ ਕੀਤੀ ਜਾਂ ਜੋ ਵੀ ਆ, ਵੈਸੇ ਉਹਨਾਂ ਦੀ ਮੁੱਢਲੀ ਜ਼ਿੰਮੇਵਾਰੀ ਨਹੀਂ ਬਣਦੀ ਮੁੱਖ ਮੰਤਰੀ ਦੀ ਕਿ ਆਓ ਜਾ ਕੇ ਬਾਥਰੂਮ ਕਰਦੇ, ਇਹ ਲੋਕਲ ਲੈਵਲ ਦੇ ਅਫਸਰਾਂ ਦੀ ਬਣਦੀ ਹੈ।
ਜੀ ਜੀ
ਲੇਕਿਨ ਫਿਰ ਵੀ ਚੰਗਾ ਹੋ ਗਿਆ ਜਦੋਂ ਜੇ ਉਹਨਾਂ ਦੇ ਗਨਮੈਨ ਸਿਕਿਉਰਿਟੀ ਗਾਰਡਸ ਨੂੰ ਉੱਥੇ ਰਿਟਰਨ ਕਰ ਦਿੱਤਾ ਗਿਆ ਤੇ ਆਮ ਬੰਦੇ ਨੂੰ ਤਾਂ ਕੀ ਕਹਿ ਸਕਦੇ, ਤੁਹਾਡੇ ਸਾਹਮਣੇ ਹੀ ਆ, ਆਮ ਬੰਦਿਆਂ ਨੂੰ ਕੀ ਕਰਦੇ ਹੋਣਗੇ।
ਹੂੰ ਹੂੰ
ਸੋ ਇਹ ਚੰਗਾ ਉਪਰਾਲਾ ਮਾਨ ਸਾਹਿਬ ਦਾ ਅਤੇ ਸਾਨੂੰ ਇਹਦੀ ਤਾਰੀਫ ਕਰਨੀ ਚਾਹੀਦੀ ਹੈ।
ਹੂੰ
ਦੇਖਦੇ ਹਾਂ ਕਿ ਮਾਨ ਸਾਹਿਬ ਦੀ ਵਿਜ਼ਿਟ ਨਾਲ ਕਿੰਨਾ ਕੁ ਆਮ ਲੋਕਾਂ ਨੂੰ ਫਾਇਦਾ ਪਹੁੰਚਦਾ ਔਰ ਦੂਜੇ ਵੀ ਜਿਹੜੇ ਸਾਹਿਬਾਨ ਹੈਗੇ ਆ ਪੋਲੀਟੀਕਲ ਲੀਡਰਸ, ਜੇ ਉਹ ਵੀ ਪ੍ਰੋਐਕਟਿਵਲੀ ਚੱਲਣ ਤਾਂ ਸਪੈਸ਼ਲੀ ਬਿਮਾਰ ਬੰਦੇ ਜਾਂ ਲੇਡੀਜ਼, ਬਜ਼ੁਰਗ, ਇਹਨਾਂ ਨੂੰ ਆਪਣੀ ਫੈਸਿਲਿਟੀ ਦਾ ਫਾਇਦਾ।
ਹੂੰ ਸੁਧਾਰ ਹੋ ਸਕਦਾ ਹੈ।
ਹਾਂਜੀ,
ਅੱਛਾ ਸਰ, ਤੁਹਾਨੂੰ ਨਹੀਂ ਲੱਗਦਾ ਕਿ ਆਸ-ਪਾਸ ਜਿਹੜੇ ਛੋਟੇ-ਮੋਟੇ ਜਿੱਦਾਂ ਹੋਟਲਸ ਬਣੇ ਹੁੰਦੇ ਜਾਂ ਖਾਣ-ਪੀਣ ਦੇ, ਕਿਤੇ ਉਹਨਾਂ ਨੇ ਤਾਂ ਨਹੀਂ ਕੋਈ ਸੈਟਿੰਗ ਕੀਤੀ ਹੋਈ ਪੈਟਰੋਲ ਪੰਪ ਵਾਲਿਆਂ ਨਾਲ?
ਬੜਾ ਡੂੰਘਾ ਤੁਸੀਂ ਕੋਈ ਸਵਾਲ ਕਰ ਲਿਆ। ਉਮੀਦ ਤਾਂ ਮਤਲਬ ਬੜਾ ਇੱਕ ਇਹ ਪ੍ਰੈਕਟਿਸ ਪਿਛਲੇ ਚੌਦਾਂ ਪੰਦਰਾਂ ਸਾਲ ਤੋਂ ਚੱਲੀ, ਖਾਸ ਕਰ ਹਾਈਵੇ 'ਤੇ ਜਦੋਂ ਜਿੰਨੇ ਸੂਬੇ ਦੇ ਨੈਸ਼ਨਲ ਹਾਈਵੇ ਆ ਜਾਂ ਸਟੇਟ ਦੇ ਹਾਈਵੇਜ਼ ਹੈਗੇ, ਰਾਜਮਾਰਗ ਹੈਗੇ ਆ, ਇਹਨਾਂ 'ਤੇ ਕਿਸੇ ਜ਼ਮਾਨੇ 'ਚ ਰੇਟ ਬੜੇ ਸਸਤੇ ਹੁੰਦੇ ਸੀ।
ਹੂੰ
ਦ ਦਸ ਰੁਪਏ ਦੀ ਦਾਲ, ਦੋ ਰੁਪਏ ਦੀ ਰੋਟੀ ਆਰਾਮ ਨਾਲ ਟਰੱਕ ਡਰਾਈਵਰ ਹੀ ਜ਼ਿਆਦਾ ਖਾਂਦੇ ਹੁੰਦੇ ਸੀ, ਟੈਂਪੂ ਵਾਲੇ।
ਜੀ ਜੀ ਜੀ
ਲੇਕਿਨ ਇਹਨਾਂ ਨੂੰ ਜਿਹੜੇ ਢਾਬਿਆਂ ਨੂੰ ਫਾਈਵ ਸਟਾਰ ਕਲਚਰ ਦਿੱਤਾ ਗਿਆ।
ਹੂੰ
ਕਲਚਰ ਦੇਣ ਦੇ ਵਿੱਚ ਕੁਝ ਸਿਆਸੀ ਲੀਡਰਾਂ ਨੇ ਬਾਹਰਲੇ ਢਾਬਾ, ਦੂਜੇ ਛੋਟੇ ਮੋਟੇ ਢਾਬਿਆਂ ਨੂੰ ਬੰਦ ਕਰਵਾ ਕੇ ਆਪਣੇ ਢਾਬਿਆਂ ਨੂੰ ਗਲੋਰੀਫਾਈ ਕੀਤਾ, ਉਹਨੂੰ ਚਮਕ ਦਮਕ ਦੇ ਕੇ N R I ਅਟਰੈਕਟਿਵ ਬਣਾਇਆ, ਐਨ ਆਰ ਆਈਜ਼ ਨੂੰ ਵੀ ਕੇਟਰ ਕਰਨ ਦੀ ਕੋਸ਼ਿਸ਼ ਕਰਕੇ ਨਾਲ ਨਾਲ ਕੁਛ ਇਲੀਗੈਲਿਟੀਜ਼, ਉਹਦੇ ਬਾਰੇ ਮੈਂ ਹੁਣ ਜ਼ਿਆਦਾ ਤਫਸੀਲ 'ਚ ਨਹੀਂ ਜਾਊਂਗਾ।
ਹੂੰ ਹੂੰ ਚਮਕ ਦਮਕ ਦਿੱਤੀ, attract attractive ਬਣਾਏ ਉਹਨਾਂ ਨੇ। ਹੂੰ
ਲੇਕਿਨ ਜਿਹੜੇ ਦੋ ਵਾਲੇ ਰੇਟ, ਦੋ ਰੁਪਏ ਰੋਟੀ ਵਾਲਾ ਰੇਟ, ਉਹ ਵੀਹ ਰੁਪਏ ਰੋਟੀ ਹੋ ਗਿਆ ਔਰ ਚਾਹ ਦਾ ਕੱਪ ਪੱਚੀ ਰੁਪਏ ਹੋ ਗਿਆ। ਔਰ ਇਹ ਇਹਨਾਂ ਵਿੱਚ ਪੈਟਰੋਲ ਪੰਪਾਂ ਦਾ ਵੀ ਇੱਕ ਤਰ੍ਹਾਂ ਦਾ ਇਨਡਾਇਰੈਕਟ ਰੋਲ ਮੰਨ ਸਕਦੇ ਹਾਂ ਕਿ ਇੱਥੋਂ ਬੰਦ ਕਰੋ, ਨਾ ਇੱਥੇ ਟੋਇਲਟ ਦੀ ਫੈਸਿਲਿਟੀ ਦਿਓ, ਨਾ ਇੱਥੇ ਪਾਣੀ ਦੀ ਫੈਸਿਲਿਟੀ, ਜਾ ਕੇ ਉੱਥੋਂ ਜਿਹੜਾ ਇੱਕ ਫਾਈਵ ਸਟਾਰ ਢਾਬਾ ਹੈਗਾ ਉੱਥੋਂ ਤੀਹ ਰੁਪਏ ਦੀ ਬੋਤਲ ਲਊਗਾ ਬੰਦਾ ਅਤੇ ਨਾਲ ਦੋ ਤਿੰਨ ਸੌ ਰੁਪਏ ਹੋਰ ਵੀ ਖਰਚੂਗਾ ਅਤੇ ਉਹ ਪੈ ਜੂ ਹਜ਼ਾਰ ਰੁਪਏ ਨੂੰ ਜਾਂ ਸੱਤ ਸੌ ਰੁਪਏ ਨੂੰ।
ਹੂੰ ਹੂੰ
ਸੋ ਇੱਕ ਇੱਕ ਤਰ੍ਹਾਂ ਦਾ ਬਿਜ਼ਨਸ ਟੈਕਟਿਕ ਵੀ ਕਹਿ ਸਕਦੇ ਹੋ, ਪਰ ਇਮੋਰਲ ਹੈ, ਗੈਰ ਅਖਲਾਕੀ ਹੈ, ਨੈਤਿਕ ਨਹੀਂ ਹੈ ਕੰਮ।
ਹੂੰ ਬਿਜ਼ਨਸ ਕੀਤਾ ਹੋਇਆ।
ਸੋ ਤੁਹਾਡੇ ਵਾਲਾ ਪੁਆਇੰਟ ਬਿਲਕੁਲ ਠੀਕ ਸੀਗਾ ਕਿ ਜਿਹੜੇ ਢਾਬਿਆਂ ਦੇ ਨੇੜੇ ਪੈਟਰੋਲ ਪੰਪ ਹੈ ਉਹਨਾਂ ਵੀ ਇੱਕ ਅਨਸਪੋਕਨ ਅੰਡਰਸਟੈਂਡਿੰਗ ਕਰਾ ਦਿੱਤੀ ਜਾਂਦੀ ਹੈ ਜੀ, ਤੁਸੀਂ ਇਹ ਚੀਜ਼ਾਂ ਬੰਦ ਕਰ ਦਿਓ, ਅਸੀਂ ਦੇਖ ਲਾਂਗੇ। ਜਿਨ੍ਹਾਂ 'ਚੋਂ ਪਾਣੀ ਆ, ਹੋਰ ਕਈ ਚੀਜ਼ਾਂ ਹੈਗੀਆਂ, ਫਸਟ ਏਡ ਵੀ ਕਹਿ ਸਕਦੇ, ਹੁਣ ਢਾਬਿਆਂ ਵਾਲੇ ਫਸਟ ਏਡ ਵੀ ਦਸ ਦਵਾਈਆਂ ਵੀ ਦੇਈ ਜਾ ਰਹੇ ਨਾਲ ਨਾਲ।
ਹੂੰ ਹੂੰ ਰੱਖਦੇ ਨੇ।
ਜੀ।
ਜੀ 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 ਜੀ। ਔਰ ਉਸ ਤੋਂ ਬਾਅਦ ਸਰ ਗੱਲ ਕਰਾਂਗੇ ਮਹਾਂਕੁੰਭ ਦੀ। ਮਹਾਂਕੁੰਭ ਦੇ ਵਿੱਚ ਬਹੁਤ ਸਾਰੇ ਸ਼ਰਧਾਲੂ ਜਾਂਦੇ ਨੇ, ਉਹਨਾਂ ਦੀ ਖਾਸ ਕਰਕੇ ਮੰਨਤ ਹੈ, ਚਲੋ ਆਪਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਂਦੇ।
ਜੀ। ਹਾਂਜੀ। ਹੂੰ
ਔਰ ਉਨੱਤੀ ਜਨਵਰੀ ਨੂੰ ਉੱਥੇ ਭਗਦੜ ਮੱਚੀ ਸੀ, ਜਿੱਥੇ ਤੀਹ ਤੋਂ ਪੈਂਤੀ ਤੋਂ ਕਹਿੰਦੇ ਜ਼ਿਆਦਾ ਮੌਤਾਂ ਹੋਈਆਂ ਸੀ।
ਹੂੰ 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 ਹੂੰ
ਸੋ ਭਗਦੜ ਮੱਚੀ, ਉਸ ਤੋਂ ਬਾਅਦ ਇੱਕ ਪਟੀਸ਼ਨ ਕਰਤਾ ਨੇ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਪਟੀਸ਼ਨ ਪਾਈ ਕਿ ਇੱਦਾਂ ਦੇ ਇਵੈਂਟਸ ਨੇ ਜਿਹੜੇ ਬੰਦ ਹੋਣੇ ਚਾਹੀਦੇ ਨੇ, ਬੈਨ ਹੋਣੇ ਚਾਹੀਦੇ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਨਜਾਇਜ਼ ਮੌਤਾਂ ਹੁੰਦੀਆਂ ਨੇ।
ਹੂੰ ਹੂੰ ਹੂੰ
ਔਰ ਉਸ ਤੋਂ ਬਾਅਦ ਸੁਪਰੀਮ ਕੋਰਟ ਦਾ ਇਹ ਕਹਿਣਾ ਕਿ ਠੀਕ ਹੈ, ਬਹੁਤ ਮੰਦਭਾਗੀ ਖਬਰ ਆ, ਚਿੰਤਾ ਦੀ ਗੱਲ ਹੈ, ਪਰ ਤੁਹਾਨੂੰ ਇਲਾਹਾਬਾਦ ਹਾਈ ਕੋਰਟ 'ਚ ਜਾਣਾ ਚਾਹੀਦਾ। ਕੀ ਲੱਗਦਾ ਸਰ ਤੁਹਾਨੂੰ ਕਿ ਸੁਪਰੀਮ ਕੋਰਟ ਕੋਈ ਛੋਟੀ ਅਥਾਰਟੀ ਨਹੀਂ ਹੈਗੀ?
ਜਿਹੜੀ ਪਟੀਸ਼ਨ ਪਾਈ ਗਈ ਹੈ ਇਹਦੇ ਪਿੱਛੇ ਦੇ ਕਾਰਨ ਪਿੱਛੇ ਮੈਂ ਜਾਣਾ ਨਹੀਂ ਚਾਹੁੰਦਾ, ਕਿਉਂਕਿ ਕਈ ਤਰ੍ਹਾਂ ਦੀਆਂ ਪਟੀਸ਼ਨਾਂ ਪੈਂਦੀਆਂ, ਪਾਉਣ ਵਾਲੇ ਵੀ ਕਈ ਤਰ੍ਹਾਂ ਦੇ ਬੰਦੇ ਹੁੰਦੇ, ਆਪ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦੇ।
ਜੀ। ਨਹੀਂ ਆਉਂਦੇ।
ਲੇਕਿਨ ਕਈ ਵਾਰੀ ਇਹੋ ਜਿਹੀਆਂ ਪਟੀਸ਼ਨਾਂ ਨਾਲ ਆਮ ਫਾਇਦਾ ਵੀ ਹੋ ਜਾਂਦਾ ਹੁੰਦਾ, ਕਈ ਇਹੋ ਜਿਹੇ ਉਦਾਹਰਨ ਹੈਗੇ ਆ।
ਹੂੰ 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 ਹੂੰ
ਸੋ ਇਸ ਕਰਕੇ ਪਟੀਸ਼ਨ ਪਾਈ ਹੈ ਤਾਂ 'ਚੋਂ ਇੱਕ ਨੈਸ਼ਨਲ ਇੰਟਰਨੈਸ਼ਨਲ ਮੈਸੇਜ ਇਹ ਜਾਂਦਾ, ਸਟੈਂਪੀਡ, ਭੱਜ ਧੜ।
ਭਗਦੜ ਜੀ।
ਪਹਿਲਾਂ ਵੀ ਕਈ ਇੰਸਟੈਂਸ ਹਿੰਦੁਸਤਾਨ 'ਚ ਹੁੰਦੇ ਰਹੇ, ਕੋਈ ਸਾੜੀਆਂ ਵੰਡ ਰਿਹਾ ਧਾਰਮਿਕ ਬਾਬਾ, ਸੌ ਰੁਪਏ ਦੀ ਸਾੜੀ ਨਹੀਂ ਤਾਂ ਸੌ ਬੰਦਾ ਮਰ, ਸੌ ਜਨਾਨੀਆਂ ਮਰ ਗਈਆਂ, ਬੱਚੇ ਮਰ ਗਏ।
ਜੀ। ਮਰ ਜਾਂਦੇ। ਹੂੰ।
ਸੋ ਇਸ ਕਰਕੇ ਇਹ ਚੰਗੀ ਗੱਲ ਹੈ, ਸੁਪਰੀਮ ਕੋਰਟ ਦੇ ਧਿਆਨ 'ਚ ਫਾਰਮਲੀ ਗੱਲ ਆ ਗਈ।
ਆ ਗਈ। ਹੂੰ
ਫਾਰਮਲੀ ਗੱਲ ਦਾ ਮਤਲਬ ਹੈ ਔਨ ਰਿਕਾਰਡ ਗੱਲ ਆ ਗਈ, ਚਾਹੇ ਉਹ ਉਹਨਾਂ ਨੇ ਐਂਟਰਟੇਨ ਕਰਨ ਦਾ ਤਰੀਕਾ ਦੱਸ, Let it ਗੋ ਦਾ ਮਤਲਬ ਉਹਨਾਂ ਨੇ ਇੱਕ ਵੇ ਸੁਜੈਸਟ ਕਰਤਾ ਕਿ ਤੁਸੀਂ ਇੱਧਰ ਪਹਿਲਾਂ ਚਲੇ ਜਾਓ, ਇਲਾਹਾਬਾਦ 'ਚ ਘਟਨਾ ਹੋਈ।
ਹੂੰ let it go ਕਰਤਾ। ਜੀ ਜੀ ਜੀ।
ਹਾਲਾਂਕਿ ਉਹਨਾਂ ਨੂੰ ਮੇਰੇ ਹਿਸਾਬ ਨਾਲ, ਮੈਂ ਬੀਇੰਗ ਏ ਲਾਅ ਲਿਟਰੇਟ, ਮੈਂ ਇਹ ਸਮਝਦਾ ਕਿ ਜੇ ਉੱਥੇ ਪਬਲਿਕ ਇੰਟਰਸਟ ਲਿਟੀਗੇਸ਼ਨ ਉਹ ਕਿਸੇ ਨੇ ਪਾਈ ਵੀ, ਜਨਹਿਤ ਯਾਚਕਾ ਪਾਈ ਵੀ ਆ, ਤਾਂ ਸੁਪਰੀਮ ਕੋਰਟ ਸੰਬੰਧ ਕੋਰਟ ਕੋਲ ਪ੍ਰੈਰੋਗੇਟਿਵ ਹੈਗਾ, ਰਾਈਟ ਹੈਗਾ, ਉਹ ਕਿਸੇ ਬਹੁਤ ਵੱਡੇ ਤੋਂ ਵੱਡੇ ਸੁਪਰੀਮ ਅਥਾਰਟੀ ਹੈ ਔਰ ਵੱਡੇ ਵੱਡੇ ਮੁੱਖ ਮੰਤਰੀ ਜਾਂ ਹੋਰ ਕਿਸੇ ਨੂੰ ਸੱਦ ਸਕਦੀ ਸੀਗੀ, ਲੇਕਿਨ ਨਹੀਂ ਸੱਦਿਆ।
ਹੂੰ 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 ਸੱਦ ਸਕਦੇ ਸੀ।
ਕੋਈ ਗੱਲ ਨਹੀਂ, ਉਹਨਾਂ ਕੈਲੀਬਰ ਦੇ ਬੰਦੇ ਹੈਗੇ, ਬਹੁਤ ਵੱਡੀ ਕੈਲੀਬਰ ਦੇ ਬੰਦੇ, ਚੀਫ ਜਸਟਿਸ ਬੈਂਚ ਨੇ ਇਹ ਸੁਣਵਾਈ ਕੀਤੀ ਆ। ਉਹਨਾਂ ਨੇ ਕਹਿ ਤਾ ਤੁਸੀਂ ਹਾਈ ਕੋਰਟ 'ਚ ਜਾਓ ਅਤੇ ਉੱਥੇ ਜਾ ਕੇ ਤੁਸੀਂ ਪਹਿਲਾਂ ਰਿਲੀਫ ਲੈਣ ਦੀ ਕੋਸ਼ਿਸ਼ ਕਰੋ।
ਹੂੰ
ਵੈਸੇ ਮੈਨੂੰ ਜੋ ਲੱਗਦਾ ਇਹਦੀ ਜਿਹੜੀ ਜੁਰੀਡਿਕਸ਼ਨ ਆ ਉਹ ਸਿਰਫ ਇੱਕ ਹਵਾਲਾ ਜ਼ਰੂਰ ਦਿੱਤਾ ਉਹਨਾਂ ਨੇ ਯੂਪੀ ਦਾ ਕਿ ਇੱਥੇ ਭਗਦੜ ਹੋਈ। ਭੱਜਦੜ ਸਿਰਫ ਯੂਪੀ 'ਚ ਨਹੀਂ ਹੁੰਦੀ ਹੋਈ,
ਹੂੰ ਨਹੀਂ ਹੁੰਦੀ। ਹੂੰ ਹੂੰ
ਇਹ ਕਈ ਹਰਿਆਣੇ 'ਚ ਵੀ ਹੁੰਦੀ ਰਹੀ ਆ, ਕ ਕਈ ਜਗ੍ਹਾ 'ਚ ਵੀ ਹੁੰਦੀ ਰਹੀ ਹੈ ਜਿੱਥੇ ਲੋਕ ਅਨ ਪਹਿਲਾਂ ਦਿੱਲੀ 'ਚ ਕੋਈ ਬਾਬਾ ਜੀ ਸੀ ਕਿ ਮੈਂ ਨਾਂ ਤਾਂ ਕੀ ਹੁਣ ਲਵਾਂ ਉਹਨਾਂ ਦਾ, ਜਮਨਾ ਦੇ ਕੰਢੇ 'ਤੇ ਉਹਨਾਂ ਨੇ ਵੱਡਾ ਇਕੱਠ ਕਰ ਲਿਆ ਸੀਗਾ।
ਹੂੰ ਅੱਛਾ ਸਰ, ਲੱਗਦਾ ਵੀ ਜਿਹੜੀ ਭਗਦੜ ਹੁੰਦੀ ਉਹ ਆਮ ਤੌਰ ਤੇ ਉੱਥੇ ਹੀ ਹੁੰਦੀ ਹੈ ਜਿੱਥੇ ਲੋਕਾਂ ਨੂੰ ਧਾਰਮਿਕ ਤੌਰ ਤੇ ਇਕੱਠਾ ਕੀਤਾ ਜਾਂਦਾ ਹੈ?
ਧਾਰਮਿਕ ਤੁਸੀਂ ਵੱਡੀ ਵੱਡਾ ਕਰਨ ਦਾ ਧਾਰਮਿਕ ਹੀ ਮੰਨਦੇ ਹੋ ਜ਼ਿਆਦਾਤਰ, ਧਰਮ ਦੀ ਆੜ ਦੇ ਵਿੱਚ, ਦਾਨ ਦੀ ਆੜ ਦੇ ਵਿੱਚ।
ਧਾਰਮਿਕ ਹੀ ਮੰਨਦੇ। ਹੂੰ।
ਆਪਾਂ ਇੱਕ ਵਿਅਕਤੀ ਪੂਜਾ, ਇੱਕ ਇਨਸਾਨ ਦੀ ਪੂਜਾ ਨੂੰ ਗਲੋਰੀਫਾਈ, ਵਧਾਵਾ ਦੇਣ ਵਾਸਤੇ ਉੱਥੇ ਆਪਾਂ ਲੋਕਾਂ ਨੂੰ ਇਕੱਠਾ ਕਰ ਲੈਂਦੇ ਹਾਂ, ਉਹਨਾਂ ਦੀ ਕਮਜ਼ੋਰੀ ਵੇਖਦੇ ਹਾਂ, ਤੁਹਾਨੂੰ ਅਸੀਂ ਸਾੜੀਆਂ ਦਿਆਂਗੇ, ਤੁਹਾਨੂੰ ਸਿਲਾਈ ਮਸ਼ੀਨਾਂ ਦਿਆਂਗੇ।
ਹੂੰ। ਹੂੰ।
ਉਹ ਐਡਵਰਟਾਈਜ਼ ਜ਼ਿਆਦਾ ਕਰ ਦਿੰਦੇ ਆ, ਜਿਹੜੇ ਇੰਤਜ਼ਾਮ ਹੈ ਮੋਬ ਮੈਨੇਜਮੈਂਟ ਉਹ ਨਹੀਂ ਹੁੰਦਾ, ਪ੍ਰੋਫੈਸ਼ਨਲ ਅਪਰੋਚ ਨਹੀਂ ਇਹਨਾਂ ਦਾ।
ਮੈਨੇਜਮੈਂਟ ਦੇ।
ਅੱਜ ਕੱਲ੍ਹ ਤਾਂ ਕਾਫੀ ਤਰੀਕੇ ਆ ਗਏ ਆ, ਤੁਸੀਂ ਏ ਆਈ ਦਾ ਇਸਤੇਮਾਲ ਕਰ ਸਕਦੇ ਹੋ, ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ, ਹੋਰ ਵੀ ਬੜੇ ਤਰੀਕੇ ਹੈਗੇ, ਤੁਸੀਂ ਉਹਨਾਂ ਨੂੰ ਮੈਨੇਜ ਕਰ ਸਕਦੇ ਹੋ।
ਹੂੰ। ਹੂੰ।
ਲੇਕਿਨ ਇਹ ਫੋਰਸੀ ਨਹੀਂ ਕੀਤੀ ਗੱਲ, ਧਿਆਨ 'ਚ ਨਹੀਂ ਰੱਖੀ ਗਈ, ਮਰੇ ਤੋਂ ਮਰੇ। ਉਹ ਹਿਸਾਬ ਇੱਥੇ ਕੀਤਾ ਕਿ ਇਨਸਾਨ ਮਰ ਗਿਆ ਜਾਂ ਜਾਨਵਰ ਮਰ ਗਿਆ, ਅਤੇ ਇਹ ਅਨਫੋਰਚੂਨੇਟ ਆ। ਲੇਕਿਨ ਸੁਪਰੀਮ ਕੋਰਟ ਦੇ ਧਿਆਨ 'ਚ ਜੇ ਗੱਲ ਆਈ ਹੈ, ਮੇਰੇ ਹਿਸਾਬ ਨਾਲ ਐਪਰੀਸ਼ੀਏਟ ਕੀਤੀ ਜਾਣੀ ਚਾਹੀਦੀ ਹੈ। ਔਨ ਰਿਕਾਰਡ ਇਹ ਗੱਲ ਆ ਗਈ ਹੈ। ਅੱਗੋਂ ਤੋਂ ਮੇਰਾ ਖਿਆਲ ਆ ਕਿ ਲੋਕੀ ਵੱਡਾ ਇਕੱਠ ਕਰਨ ਤੋਂ ਪਹਿਲਾਂ ਮੌਬ ਮੈਨੇਜਮੈਂਟ ਦੇ ਸਾਰੇ ਇੰਤਜ਼ਾਮ ਹੋਰ ਪੁਖਤਾ ਕਰਨਗੇ।
ਹੂੰ। ਜੀ, ਉਸ ਤੋਂ ਬਾਅਦ ਸਰ ਜੇ ਗੱਲ ਕੀਤੀ ਜਾਵੇ ਨੈਸ਼ਨਲ ਲੈਵਲ ਤੇ, ਤਾਂ ਪਿਛਲੇ ਦਹਾਕੇ ਤੋਂ ਜਿਹੜੀ ਇੱਕ ਰਿਪੋਰਟ ਆਈ ਹੈ ਸਾਹਮਣੇ, ਉਹਦੇ 'ਚ ਸੜਕੀ ਹਾਦਸਿਆਂ ਦਾ ਜ਼ਿਕਰ ਹੋਇਆ ਕਿ ਪਿਛਲੇ ਦਹਾਕੇ ਦੇ ਵਿੱਚ ਚੌਦਾਂ ਲੱਖ ਮੌਤਾਂ ਹੋ ਗਈਆਂ ਨੇ ਸਿਰਫ ਸੜਕੀ ਹਾਦਸਿਆਂ 'ਚ, ਔਰ ਪੰਜਾਹ ਲੱਖ ਲੋਕ ਅਜਿਹੇ ਨੇ ਜਿਹੜੇ ਜ਼ਖਮੀ ਨੇ ਔਰ ਅਪਾਹਜ ਹੋ ਚੁੱਕੇ ਕਿ ਸਾਰੀ ਜ਼ਿੰਦਗੀ ਉਹ ਕੁਛ ਨਹੀਂ ਕਰ ਸਕਦੇ। ਸੋ ਸੜਕੀ ਹਾਦਸਿਆਂ ਦੇ ਬਹੁਤ ਸਾਰੇ ਕਾਰਨ ਮੰਨੇ ਜਾਂਦੇ ਨੇ, ਕਿੰਨੇ ਘਰਾਂ ਦੇ ਮਾਵਾਂ ਦੇ ਪੁੱਤ ਨੇ ਜਿਹੜੇ ਉੱਜੜ ਜਾਂਦੇ ਨੇ, ਚਿਰਾਗ ਬੁਝ ਜਾਂਦੇ ਨੇ। ਕੀ ਲੱਗਦਾ ਸੜਕੀ ਹਾਦਸਿਆਂ ਦਾ ਮੁੱਖ ਕਾਰਨ ਕੀ ਨੇ?
ਬਹੁਤ ਸੰਜੀਦਾ ਟੋਪਿਕ ਤੁਸੀਂ ਚੱਕਿਆ, ਪਬਲਿਕ ਦੇ ਧਿਆਨ 'ਚ ਵੀ ਲਿਆਂਦਾ।
ਹੂੰ।
ਲੱਖਾਂ ਲੋਕ ਸੜਕੀ ਹਾਦਸਿਆਂ 'ਚ ਮਰਦੇ, ਜਿਨ੍ਹਾਂ 'ਚੋਂ ਵੱਡੀ ਗਿਣਤੀ ਟੂ ਵੀਲਰ ਅਤੇ ਫੋਰ ਵੀਲਰ, ਜਿਹੜੇ ਆਟੋ, ਜਿਹੜੇ ਪੈਟਰੋਲ ਜਾਂ ਡੀਜ਼ਲ ਨਾਲ ਚੱਲਣ ਵਾਲੇ ਹੁੰਦੇ ਆ, ਉਹ ਉਹਨਾਂ ਦੇ ਵਿੱਚ ਸਵਾਰ ਹੁੰਦੇ ਆ, ਔਰ ਪੰਜਾਹ ਲੱਖ ਤੋਂ ਵੱਧ ਲੋਕ ਜ਼ਖਮੀ ਹੋ ਜਾਂਦੇ ਆ।
ਹੂੰ।
ਔਰ ਪਿੱਛੇ ਗੱਲ ਬਿਲਕੁਲ ਠੀਕ ਹੈ, ਐਵਰੇਜ ਜਿਹੜੀ ਆ ਕਿ ਹਰ ਰੋਜ਼ ਸੈਂਕੜਿਆਂ, ਤਿੰਨ ਕੁ ਸੌ ਬੰਦਾ ਐਵਰੇਜ ਮੰਨ ਕੇ ਚੱਲੋ ਤਾਂ ਹਿੰਦੁਸਤਾਨ 'ਚ ਸੜਕੀ ਹਾਦਸਿਆਂ 'ਚ ਮਰ ਜਾਂਦਾ। ਪੰਜਾਬ 'ਚ ਵੀ ਬਹੁਤ ਜ਼ਿਆਦਾ, ਹਾਲਾਂਕਿ ਪੰਜਾਬ 'ਚ ਨਵੀਂ ਇਹਨਾਂ ਨੇ ਸਕੀਮ ਸ਼ੁਰੂ ਕੀਤੀ ਐਸ ਐਸ ਐਫ, ਸੜਕ ਸੁਰੱਖਿਆ ਅਭਿਆਨ ਜਾਂ ਅਥਾਰਟੀ, ਉਹ ਇੱਕ ਚੰਗੀ ਪਹਿਲ ਹੈ ਮਾਨ ਸਾਹਿਬ ਦੀ।
ਹੂੰ। ਹੂੰ।
ਲੇਕਿਨ ਫਿਰ ਵੀ ਇਹ ਜਿਹੜੇ ਸੜਕੀ ਹਾਦਸੇ ਰੁਕਣ ਦਾ ਨਾਮ ਨਹੀਂ ਲੈ ਰਹੇ।
ਪਰ ਸਰ ਐਸ ਐਸ ਐਫ ਦੇ ਜਿਹੜੇ ਮੁਲਾਜ਼ਮ ਨੇ ਉਹ ਵੀ ਸੜਕੀ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ।
ਹਾਲੇ ਇਹ ਇੱਕ ਟੀਥਿੰਗ ਪ੍ਰੋਬਲਮ ਕਹਿ ਸਕਦਾ, ਜਦੋਂ ਬੱਚੇ ਦੇ ਦੰਦ ਨਵੇਂ ਆਉਂਦੇ ਆ ਨਾ ਜੀ, ਜਾਂ ਕੋਈ ਨਵਾਂ ਕੰਮ ਆਪਾਂ ਸ਼ੁਰੂ ਕਰਦੇ ਹਾਂ, ਉਹ ਇੱਕੋਦਮ ਸਟਰੀਮਲਾਈਨ ਨਹੀਂ ਹੁੰਦਾ ਹੁੰਦਾ।
ਹੂੰ। ਹੂੰ।
ਉਹ ਮਾੜੀ ਮੋਟੀ ਉਹਨੂੰ ਦਿੱਕਤ ਆਏਗੀ, ਅੱਗੋਂ ਸਟਰੀਮਲਾਈਨ ਹੋਏਗਾ, ਕਰਨਗੇ, ਕਿਉਂਕਿ ਵਰਲਡ ਇੱਕ ਬਹੁਤ ਇੱਕ ਦੂਜੇ ਨਾਲ ਜਲਦੀ ਜਲਦੀ ਕਨੈਕਟ ਹੋ ਰਿਹਾ, ਹੋ ਜਾਣਗੇ।
ਹੂੰ। ਜੀ, ਜੀ।
ਲੇਕਿਨ ਸ਼ੁਰੂਆਤ ਚੰਗੀ ਇਹਨਾਂ ਨੇ ਕੀਤੀ, ਲੇਕਿਨ ਇਸ ਦੇ ਬਾਵਜੂਦ ਜੋ ਆਪਾਂ ਨੈਸ਼ਨਲ ਲੈਵਲ 'ਤੇ ਵੇਖੀਏ ਤਾਂ ਜਿਹੜੀਆਂ ਮੌਤਾਂ ਉਹ ਹੋਈ ਜਾ ਰਹੀਆਂ, ਹੋਈ ਜਾ ਰਹੀਆਂ।
ਹੂੰ।
ਆਪਣੇ ਆਪ ਸ਼ਰਮ ਵਾਲੀ ਗੱਲ ਆ ਕਿ ਦੰਗਿਆਂ ਵਿੱਚ ਜੇ ਦੋ ਚਾਰ ਹਜ਼ਾਰ ਬੰਦੇ ਮਰ ਜਾਏ ਤੇ ਲੋਕ ਬਰਦਾਸ਼ਤ ਨਹੀਂ ਕਰਦੇ, ਕਈ ਕਈ ਸਾਲ, ਕਈ ਕਈ ਸੌ ਸਾਲ ਤੱਕ ਕਹਿੰਦੇ ਵੀ ਕਲੰਕ ਕਲੰਕ।
ਜੀ।
ਜੇ ਸੜਕ ਹਾਦਸਿਆਂ 'ਚ ਬੰਦੇ ਮਰੀ ਜਾ ਰਹੇ ਆ, ਆਪਣੇ ਆਪ 'ਚ ਸ਼ੇਮਫੁਲ ਐਕਟ ਆ, ਬੜਾ ਇੱਕ ਸ਼ਰਮ ਵਾਲੀ ਗੱਲ ਆ।
ਹੂੰ ਹੂੰ
ਹਾਲਾਂਕਿ ਜਿਹੜੀ ਸਾਡੀ ਰੇਸ਼ੋ ਹੈ ਵਾਹਨਾਂ ਦੀ, ਉਹ ਇੱਕ ਪਰਸੈਂਟ ਹੈ, ਜਿਹੜੀ ਐਕਸੀਡੈਂਟ ਨਾਲ ਮੌਤਾਂ ਦੀ ਰੇਸ਼ੋ ਗਿਆਰਾਂ ਪਰਸੈਂਟ ਆ।
ਗਿਆਰਾਂ ਪਰਸੈਂਟ ਹੈ।
ਸੋ ਇਸ ਕਰਕੇ ਇਸ 'ਤੇ ਇਹਦੇ ਤੁਸੀਂ ਦੇਖੀ ਜਾਓ ਤਾਂ ਬਹੁਤ ਕਾਰਨ ਹੈਗੇ ਆ ਜਿਹੜੇ ਸੜਕ ਹਾਦਸਿਆਂ ਦੇ, ਜਿੱਦਾਂ ਕਿ ਮੋਬਾਈਲ ਸੁਣਦਾ ਹੋਇਆ, ਓਵਰ ਡਰਿੰਕ, ਓਵਰ ਸਪੀਡਿੰਗ, ਅੱਤ ਦਾ ਤੇਜ਼ ਚਲਾਉਣਾ ਅਤੇ ਫੋਗ ਕ ਕਹਿ ਲਓ ਜਾਂ ਪੂਅਰ ਜਿਹੜਾ ਕਿ ਡਰਾਈਵ, ਜਿਹੜਾ ਆਦਮੀ properly properly trained driving schools ਨਾ ਹੋਣੇ ਔਰ ਡਰਾਈਵਿੰਗ ਲਾਇਸੈਂਸ ਮੈਨੀਪੂਲੇਸ਼ਨ ਨਾਲ ਲੈ ਲੈਣਾ, ਰੁਪਈਏ ਦੇ ਕੇ ਲੈ ਲੈਣਾ।
ਹੂੰ ਜੀ। licence ਨਹੀਂ। ਹੂੰ ਹੂੰ ਹੂੰ
ਬਾਕੀ ਬਿਮਾਰੀਆਂ ਵੀ ਇਹਦਾ ਵੱਡੀਆਂ ਕਾਰਨ ਹੈ ਲੋਕਾਂ ਨੂੰ ਬਿਮਾਰੀਆਂ ਦੇ ਬਾਰੇ।
ਓਕੇ ਸਰ, ਜਦੋਂ ਆਪਾਂ ਲਾਇਸੈਂਸ ਬਣਵਾਉਣ ਜਾਂਦੇ ਹਾਂ ਤਾਂ ਪੰਜਾਬ ਸਰਕਾਰ ਦੇ ਮੇਨਲੀ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ। ਮੈਨੂੰ ਜ਼ਿਆਦਾ ਇਸ ਦੇ ਬਾਰੇ ਪਤਾ ਨਹੀਂ ਹੈ, ਇੱਕ ਮਿਰਗੀ ਦਾ ਜ਼ਿਕਰ ਕੀਤਾ ਹੁੰਦਾ ਕਿ ਜਿਹੜੇ ਪੇਸ਼ੈਂਟ ਨੂੰ ਮਿਰਗੀ ਆ ਜਾਂ ਫਿਰ ਮੈਡੀਕਲ ਸਟੇਬਲ ਨਹੀਂ ਹੈਗਾ, ਉਹਦਾ ਲਾਇਸੈਂਸ ਨਹੀਂ ਬਣ ਸਕਦਾ।
ਜੀ।
ਕੀ ਲੱਗਦਾ ਹੋਰ ਬਿਮਾਰੀਆਂ ਇਨਕਲੂਡ ਕਰਨੀਆਂ ਚਾਹੀਦੀਆਂ ਨੇ? ਸਪੋਜ਼ ਹਾਈਪਰਟੈਂਸ਼ਨ ਲੈ ਲਓ ਤੁਸੀਂ, ਜਾਂ ਕਿਸੇ ਨੂੰ ਪ੍ਰੋਬਲਮ ਹੁੰਦੀ ਆ, ਬੀ ਪੀ ਇੱਕੋਦਮ ਵੱਧ ਜਾਂਦਾ ਆ ਔਰ ਹਾਰਟ ਅਟੈਕ ਕਿਸੇ ਵੇਲੇ ਵੀ ਆ ਜਾਂਦਾ, ਉਸ ਤੋਂ ਪਹਿਲਾਂ ਸਾਡੀ ਬਾਡੀ ਸਾਨੂੰ ਸਿੰਪਟਮਸ ਦੇਣੇ ਸ਼ੁਰੂ ਕਰ ਦਿੰਦੀ ਆ। ਕੀ ਲੱਗਦਾ ਇਹਦੇ ਨਿਯਮਾਂ 'ਚ ਬਦਲਾਵ ਹੋਣਾ ਚਾਹੀਦਾ ਹੈ?
ਹਾਂ, ਬੜਾ ਇੰਟੈਲੀਜੈਂਟ ਤੁਹਾਡਾ ਕੁਐਸਚਨ ਆ। ਵੈਸੇ ਕਾਨੂੰਨ ਕਹਿੰਦਾ, ਸੈਂਟਰਲ ਮੋਟਰ ਵਹੀਕਲ ਐਕਟ ਕਹਿੰਦਾ ਕਾਨੂੰਨ, ਕਿਉਂਕਿ ਇਹ ਸੈਂਟਰਲ ਮੋਟਰ ਵਹੀਕਲ ਐਕਟ ਕੇਂਦਰ ਦਾ, ਕੇਂਦਰ ਸਰਕਾਰ ਇਹ ਕਾਨੂੰਨ ਬਣਾਉਂਦੀ ਹੈ, ਕਿਉਂਕਿ ਉਹਨਾਂ ਨੇ ਟੈਲੀ ਕਰਨਾ ਹੁੰਦਾ ਜਿਹੜੇ ਡਿਵੈਲਪਡ ਹੋਰ ਕੰਟਰੀਆਂ ਉਹਨਾਂ ਦੇ ਨਾਲ ਕੰਪੈਰੀਜ਼ਨ ਕਰਕੇ ਕਾਨੂੰਨ ਬਣਾਏ ਜਾਂਦੇ।
ਹੂੰ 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 ਹੂੰ
ਕਾਨੂੰਨ ਤਾਂ ਇਹੀ ਕਹਿੰਦਾ ਕਿ ਪਹਿਲਾਂ ਬੰਦੇ ਦਾ ਕੱਚਾ ਲਾਇਸੈਂਸ ਕਹਿੰਦੇ ਛੇ ਮਹੀਨੇ ਦਾ ਬੰਦਾ, ਜਿਹਨੂੰ ਕਹਿੰਦੇ ਅੰਗਰੇਜ਼ੀ ਲਰਨਰਸ ਲਾਇਸੈਂਸ, ਫਿਰ ਉਹ ਤੋਂ ਬਾਅਦ ਪੱਕਾ ਲਾਇਸੈਂਸ ਬਣਦਾ।
ਹਾਂਜੀ। ਲਰਨਰਸ ਲਾਇਸੈਂਸ।
ਅਤੇ ਉਸ ਤੋਂ ਪਹਿਲਾਂ ਇਹ ਮੈਂਡੇਟਰੀ ਹੈ, ਜ਼ਰੂਰੀ ਆ ਤੁਹਾਡਾ ਮੈਡੀਕਲ ਹੋਣਾ,
ਹੂੰ
ਸਿਰ ਤੋਂ ਪੈਰ ਤੱਕ, ਵਿਜ਼ਨ, ਅੱਖਾਂ, ਕੰਨ, ਹੋਰ ਵੀ ਜੇ ਤੁਹਾਨੂੰ ਕੋਈ ਬਿਮਾਰੀ ਹੈ।
ਹੂੰ ਹੂੰ ਤਾਂ ਕਿ ਪ੍ਰੋਪਰ ਸਾਨੂੰ ਵਿਜ਼ੀਬਿਲਟੀ ਹੋ ਸਕੇ, ਪ੍ਰੋਪਰ ਸਾਡੀ ਹੀਅਰਿੰਗ ਹੋ ਸਕੇ, ਤਾਂ ਕਿ ਕੋਈ ਹਾਰਨ ਵਗੈਰਾ ਤਾਂ ਸਾਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਹਾਂਜੀ ਹਾਂਜੀ। ਜਦੋਂ ਵੀ ਆਪਾਂ ਕੋਈ ਵਹੀਕਲ ਆਟੋਮੈਟਿਕ ਚਲਾਉਣੀ, ਮਸ਼ ਮੈਕਨਾਈਜ਼ਡ ਮਸ਼ੀਨਾਂ, ਮਸ਼ੀਨਰੀ ਵਹੀਕਲ ਚਲਾਉਣੀ, ਉਦੋਂ ਸਾਡੇ ਜਦੋਂ ਆਪਾਂ ਕਾਰ ਚਲਾਉਂਦੇ ਹਾਂ, ਦੋ ਲੱਤਾਂ, ਦੋ ਕੰਨ, ਦੋ ਅੱਖਾਂ, ਦੋ ਹੱਥ, ਸਾਰੇ ਜਿਹੜੇ ਮੇਨ ਔਰਗਨਸ ਕੰਮ ਕਰਦੇ ਹੁੰਦੇ ਆ।
ਜੀ ਜੀ। ਹੂੰ ਸਾਰੇ ਆਪਣੇ ਜਿਹੜੇ ਬੋਡੀ ਪਾਰਟਸ ਨੇ, ਹਾਂਜੀ।
ਔਰ ਡਿਵੈਲਪਡ ਕੰਟਰੀ 'ਚ ਤੁਹਾਨੂੰ ਉਹ ਸਕਰੀਨ 'ਤੇ ਕਹਿੰਦੇ it is a death machine, vehicle ਨੂੰ ਡੈਥ ਮਸ਼ੀਨ ਕਹਿੰਦੇ ਆ। ਇਹ ਡੈਥ ਮਸ਼ੀਨ ਹੈ, ਜੇ ਤਾਂ ਤੁਸੀਂ ਬਚਣਾ ਤਾਂ ਤੁਹਾਨੂੰ ਅਲਰਟ ਰਹਿਣਾ ਪਏਗਾ, ਜੇ ਨਹੀਂ ਤਾਂ ਤੁਹਾਡੀ ਮੌਤ ਪੱਕੀ ਹੈ।
ਹੂੰ ਓਕੇ।
ਸੋ ਇੱਥੇ ਇਹ ਚੀਜ਼ ਨਹੀਂ ਹੈ। ਇੱਕ ਤਾਂ ਓਵਰ ਕਰਾਊਡ ਬਹੁਤ ਆ, ਔਰ ਜਿਹੜਾ ਜਿਹੜੀਆਂ ਵਹੀਕਲ ਅਥਾਰਟੀਜ਼ ਹੈਗੀਆਂ, ਲਾਇਸੈਂਸ ਦੇਣ ਵਾਲੀਆਂ ਅਥਾਰਟੀਆਂ, ਉਹ ਵੀ ਕੋਈ ਇਹਦੇ ਕੋਈ ਨਾ ਹੀ ਹੈ, ਪਾਕਿਸਤਾਨ ਵਾਲਾ ਹਿਸਾਬ ਹੈ ਇੱਥੇ।
ਹੂੰ ਹੂੰ
ਕੋਈ ਪਤਾ ਨਹੀਂ, ਜਿਹੜਾ ਮਰਜ਼ੀ ਤੁਸੀਂ, you will not believe, ਮੈਂ ਆਪਣੇ ਇਸ ਟਾਈਮ ਦੇ ਵਿੱਚ ਵੇਖਿਆ ਕਿ ਮੁਰਦਿਆਂ ਦੇ ਲਾਇਸੈਂਸ ਬਣ ਜਾਂਦੇ।
ਹੂੰ ਹੂੰ
ਡਰਾਈਵਿੰਗ ਲਾਇਸੈਂਸ, ਹੈਰਾਨ ਹੋਵੋਗੇ, ਮੁਰਦਿਆਂ ਦੇ ਵੀ ਬਣ ਜਾਂਦੇ ਆ।
ਹੂੰ
ਜਿਹੜਾ ਆਦਮੀ ਧਰਤੀ ਤੋਂ ਗਿਆ ਹੈ, ਇਹਨੂੰ ਦਹਾਕਾ ਹੋ ਗਿਆ, ਉਹਨਾਂ ਦੇ ਵੀ ਲਾਇਸੈਂਸ ਬਣਾ ਦਿੰਦੇ ਆ ਲੋਕ।
ਹੂੰ
ਸੋ ਇਸ ਕਰਕੇ ਤਾਂ ਆਪਾਂ ਕੀ ਉਮੀਦ ਕੀਤੀ ਜਾ ਸਕਦੀ ਆ ਘਰ ਬੈਠੇ? ਹੁਣ ਤਾਂ ਖੈਰ ਕੁਛ ਸੁਧਾਰ ਹੋ ਗਿਆ, ਕਿਉਂਕਿ ਤੁਹਾਡੀ ਫੋਟੋ ਲੱਗਦੀ ਆ, ਉਹ ਆਧਾਰ ਕਾਰਡ ਲੱਗਦਾ, ਆਧਾਰ ਕਾਰਡ ਬੜਾ ਚੰਗਾ ਅਤੇ ਤੁਸੀਂ ਜਿਉਂਦੇ ਹੋ, ਇਹਦੀ ਆਈਡੈਂਟੀਫਿਕੇਸ਼ਨ ਹੋ ਜਾਂਦੀ ਹੈ।
ਹੂੰ ਆਇਡੈਂਟੀਟੀ ਜੀ। ਹੂੰ
ਲੇਕਿਨ ਲਾਇਸੈਂਸ ਜਿਹੜਾ ਹੈ, ਉਹਦੇ ਵਿੱਚ ਰਿਸ਼ਵਤਖੋਰੀ ਨਾਲ ਇਹ ਕੰਮ ਹੁੰਦਾ ਹੈ ਔਰ ਅਣਜਾਣ ਬੰਦੇ ਨੂੰ ਲਾਇਸੈਂਸ ਦਿੱਤਾ ਜਾਂਦਾ। ਜਿਹੜਾ ਤੁਹਾਡਾ ਇੰਪੋਰਟੈਂਟ ਪੁਆਇੰਟ ਸੀਗਾ ਮੈਡੀਕਲ ਦਾ, ਬੜਾ ਇੰਪੋਰਟੈਂਟ ਪੁਆਇੰਟ ਲੱਗਦਾ ਮੈਨੂੰ।
ਹੂੰ
ਅੱਗੇ ਕੀ ਹੁੰਦਾ ਸੀਗਾ ਤੇ ਕਦੇ ਬੰਦੇ ਨੂੰ ਐਪੀਲੈਪਸੀ ਨਾ ਹੋਵੇ, ਬੰਦਾ ਇਨਸੇਨ ਨਾ ਹੋਵੇ।
ਹੂੰ
ਇਨਸੇਨ ਦਾ ਮਤਲਬ ਦਿਮਾਗੋਂ ਪੈਦਲ ਨਾ ਹੋਵੇ ਬਿਲਕੁਲ ਹੀ, ਉਹਨਾਂ ਨੂੰ ਲਾਇਸੈਂਸ ਤਾਂ ਦੇਣਾ ਬਣਦਾ ਹੀ ਨਹੀਂ।
ਹੂੰ ਹੂੰ
ਲੇਕਿਨ ਇਹ ਚੀਜ਼ਾਂ ਹਾਈਡ ਕੀਤੀਆਂ ਜਾਂਦੀਆਂ, ਜਾਂ ਜਿਹੜਾ ਐਕਸਪਰਟ ਹੁੰਦਾ ਐਮ ਬੀ ਬੀ ਐਸ,
ਜੀ
ਜਾਂ ਉਹ ਐਗਜ਼ਾਮਿਨ ਨਹੀਂ ਕਰਦਾ ਜੇ ਆਦਮੀ ਨੂੰ ਕੋਈ ਇਹੋ ਜਿਹੀ ਡਿਜ਼ੀਜ਼। ਔਰ ਰਹੀ ਗੱਲ ਦੂਜੀਆਂ ਬਿਮਾਰੀਆਂ ਦੀ ਇਨਕਲੂਜਨ ਕਰਨ ਦੀ, ਜਿੱਦਾਂ ਤੁਸੀਂ ਹਾਈਪਰਟੈਂਸ਼ਨ ਦਾ ਨਾਂ ਲਿਆ, ਬੜੀ ਵਧੀਆ ਗੱਲ ਲੱਗੀ, ਕਿਉਂਕਿ ਹਮੇਸ਼ਾ ਨਵੀਂ ਇੰਪਰੂਵਮੈਂਟ ਹੋਏਗੀ ਜੇ ਅਸੀਂ ਗੱਲ ਬੋਲਾਂਗੇ ਤਾਂ।
ਜੀ ਹੂੰ
ਜੇ ਆਦਮੀ ਨੂੰ ਜ਼ਬਰਦਸਤ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੈਗੀ ਆ, ਤਾਂ ਉਹਦਾ ਕਿਸੇ ਵਕਤ ਹੀ ਨੁਕਸਾਨ ਇੱਕ ਆਦਮੀ ਸੌ ਆਦਮੀ ਦਾ ਨੁਕਸਾਨ ਕਰ ਸਕਦਾ। ਜਿਵੇਂ ਬੱਸ 'ਚ ਬੰਦੇ ਅੱਸੀ ਸਵਾਰੀਆਂ ਭਰੀਆਂ ਹੋਈਆਂ, ਭਰੀ ਹੋਈ ਬੱਸ ਆ, ਜੇ ਡਰਾਈਵਰ ਨੂੰ ਇੱਕੋ ਦਮ ਕੋਈ ਹਾਈਪਰ ਟੈਂਸ਼ਨ ਹੈਗੀ ਹੈ ਜਾਂ ਉਹਨੂੰ ਬ੍ਰੇਨ ਦਾ, ਦਿਮਾਗ ਦਾ ਉਹਨੂੰ ਸਟ੍ਰੋਕ ਆ ਗਿਆ, ਨੜੀ ਫਟ ਗਈ ਜਾਂ ਹੋਰ ਬਲੱਡ ਪ੍ਰੈਸ਼ਰ ਆ ਗਿਆ ਜਾਂ ਬਹਿਸ ਕਿਸੇ ਨਾਲ ਹੋ ਗਈ, ਤਾਂ ਨੁਕਸਾਨ ਹੋ ਸਕਦਾ।
ਹੂੰ ਹੂੰ
ਇਹੋ ਜਿਹੀਆਂ ਜਿਹੜੀਆਂ ਆਮ ਲਾਈਫ ਸਟਾਈਲ ਡਿਜ਼ੀਜ਼ ਹੈਗੀਆਂ, ਹਾਈ ਬਲੱਡ ਪ੍ਰੈਸ਼ਰ ਆ ਜਾਂ ਹੋਰ ਇਹੋ ਜਿਹੀਆਂ ਸਟ੍ਰੈਸ ਨਾਲ ਰਿਲੇਟਡ ਡਿਜ਼ੀਜ਼ ਹੈਗੀਆਂ, ਜੇ ਉਹ ਬੰਦੇ ਨੂੰ ਹੈਗੀ ਆ ਤਾਂ ਉਹਨੂੰ ਇਹ ਪਬਲਿਕ ਟਰਾਂਸਪੋਰਟ ਜਾਂ ਘਰ ਦੀ ਵੀ ਗੱਡੀ ਉਹਨੂੰ ਨਹੀਂ ਫੜਾਣੀ ਫੜਾਉਣ ਦੇਣੀ ਚਾਹੀਦੀ।
ਹੂੰ ਸਰ, ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਇੱਕ ਲਾਸਟ ਟੌਪਿਕ ਮਾਈਂਡ 'ਚ ਸੀ, ਉਹਦੇ ਬਾਰੇ ਜ਼ਰੂਰ ਦਰਸ਼ਕਾਂ ਨੂੰ ਆਪਾਂ ਜ਼ਿਕਰ ਕਰਾਂਗੇ। ਇੱਕ ਸਾਈਟ ਹੈ ਸਰ ਐਨ ਜੀ ਟੀ, ਜਿਹਨੂੰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕਿਹਾ ਜਾਂਦਾ। ਸਭ ਤੋਂ ਪਹਿਲਾਂ ਮੈਨੂੰ ਦੱਸੋ ਸਰ, ਇਹ ਅਥਾਰਟੀ ਸੂਬੇ ਆ ਜਾਂ ਕੇਂਦਰ ਦੀ ਹੈ?
ਨੈਸ਼ਨਲ ਗ੍ਰੀਨ ਟ੍ਰਿਬਿਊਨਲ ਇੱਕ ਬੜੀ ਹੀ ਸੰਜੀਦਾ ਔਰ ਬੜੀ ਭਰੋਸੇ ਲਾਇਕ ਇਹ ਟ੍ਰਿਬਿਊਨਲ ਹੈ, ਜਿਨ੍ਹਾਂ ਕੋਲ ਜੱਜਾਂ ਦੇ ਬਰਾਬਰ, ਜੁਡੀਸ਼ਰੀ ਦੇ ਬਰਾਬਰ, ਨਿਆਂ ਪਾਲਿਕਾ ਦੇ ਬਰਾਬਰ ਪਾਵਰਾਂ ਹੈਗੀਆਂ।
ਹੂੰ ਹੂੰ
ਆਮ ਤੌਰ 'ਤੇ ਜਿਹੜੀਆਂ ਸੂਬਾਈ ਜਾਂ ਕੇਂਦਰੀ ਏਜੰਸੀਆਂ ਹੁੰਦੀਆਂ, ਉਹਦੇ ਵਿੱਚ ਪੋਲੀਟੀਕਲ ਇੰਟਰਫੇਰੈਂਸ ਬਹੁਤ ਹੋ ਜਾਂਦੀ ਹੈ, ਮੇਰੇ 'ਤੇ ਪਰਚਾ ਪੈ ਗਿਆ, ਮੇਰੇ 'ਤੇ ਆਹ ਚੈਕਿੰਗ ਹੋ ਗਈ ਆ, ਜਰਾ ਖਿਆਲ ਕਰ ਲਈ।
ਜੀ ਜੀ ਜੀ
ਪਰ ਆਹ ਜਿਹੜੀ ਐਨ ਜੀ ਟੀ ਇੱਕ ਚੰਗੀ ਇੱਕ ਇਹਦੀ ਰੈਪੂਟੇਸ਼ਨ ਹੈ, ਇਹਦੀ ਪਬਲਿਕ ਇਮੇਜ ਬਹੁਤ ਵਧੀਆ ਔਰ ਇਹ ਕਾਫੀ, ਇਹਦਾ ਮੇਨ ਮਕਸਦ ਹੈ ਕਿ ਹਿੰਦੁਸਤਾਨ 'ਚ ਜਿਹੜਾ ਗ੍ਰੀਨ ਕਵਰ ਹੈ, ਵਾਤਾਵਰਨ ਨੂੰ ਪ੍ਰੋਟੈਕਟ ਕਰਨ ਲਈ ਇਹਨਾਂ ਦਾ ਰੋਲ ਬਣਾਇਆ ਗਿਆ, ਤਾਂ ਕਿ ਜਿੰਨੀ ਜਲਦੀ ਹੋ ਸਕੇ ਇੰਡੀਆ ਨੂੰ ਵਾਤਾਵਰਨ ਨਾਲ ਸੰਬੰਧਿਤ, ਚਾਹੇ ਉਹ ਪਾਣੀ ਦਾ ਪ੍ਰਦੂਸ਼ਣ ਹੈ, ਚਾਹੇ ਉਹ ਹਵਾ ਦਾ ਪ੍ਰਦੂਸ਼ਣ ਆ, ਵਾਤਾਵਰਨ ਅਤੇ ਪ੍ਰਦੂਸ਼ਣ ਨੂੰ ਕਿਵੇਂ ਬਚਾਇਆ ਜਾ ਸਕੇ।
ਜੀ ਹੂੰ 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 ਬਚਾਇਆ ਜਾ ਸਕੇ।
ਇਸ ਕਰਕੇ ਇਹ ਜਿਹੜਾ ਟ੍ਰਿਬਿਊਨਲ ਦਾ ਗਠਨ ਪਿਛਲੇ ਕੁਝ ਦਹਾਕੇ ਤੋਂ ਕੀਤਾ ਗਿਆ।
ਹੂੰ ਦਰਅਸਲ ਦੋ ਪ੍ਰਕਾਰ ਦੀਆਂ ਮੱਛੀਆਂ ਦੀਆਂ ਕਿਸਮਾਂ ਨੇ, ਗੈਂਬਲੀ ਗੈਂਬਲੀ ਗੈਂਬੂਜ਼ੀਆ ਔਰ ਦੂਸਰੀ ਮੱਛੀ ਦਾ ਨਾਮ ਗੱਪੀ।
ਜੀ। ਗੈਂਬੂਜ਼ੀਆ। ਹੂੰ।
ਗੱਪੀ ਦੋ ਦੋ ਪ੍ਰਜਾਤੀਆਂ ਨੇ ਮੱਛੀ ਦੀਆਂ।
ਹਾਂਜੀ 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 ਹੂੰ।
ਔਰ ਖਾਸ ਕਰਕੇ ਇਹਨਾਂ ਨੇ ਕੇਂਦਰ ਤੋਂ ਜਵਾਬ ਮੰਗਿਆ ਕਿ ਜੇਕਰ ਆਸਟ੍ਰੇਲੀਆ ਤੇ ਨਿਊਜ਼ੀਲੈਂਡ 'ਚ ਮੱਛੀਆਂ ਬੈਨ ਨੇ, ਤਾਂ ਪੰਜਾਬ, ਅਰੁਣਾਚਲ ਪ੍ਰਦੇਸ਼, ਇਹਨਾਂ ਇਹਨਾਂ ਸਾਡੇ ਸੂਬਿਆਂ ਦੇ ਵਿੱਚ ਮੱਛੀਆਂ ਫਿਰ ਕਿੱਥੋਂ ਆਉਂਦੀਆਂ ਨੇ? ਔਰ ਜਵਾਬ ਮੰਗਿਆ ਕਿਉਂਕਿ ਇਹ ਜਿਹੜੀਆਂ ਮੱਛੀਆਂ ਨੇ, ਜਿਹੜੀਆਂ ਸਾਡੀਆਂ ਲੋਕਲ ਫਿਸ਼ਿਜ਼ ਹੁੰਦੀਆਂ ਨੇ, ਇਹਨਾਂ ਦਾ ਫੂਡ ਖਾ ਜਾਂਦੀਆਂ ਨੇ ਔਰ ਕਿਤੇ ਨਾ ਕਿਤੇ ਫਿਰ ਲੋਕਲ ਜਿਹੜੀਆਂ ਫਿਸ਼ਿਜ਼ ਹੁੰਦੀਆਂ ਨੇ, ਉਹ ਮਾਲ ਨਿਊਟ੍ਰੀਸ਼ਨ ਨਾਲ ਮਰਦੀਆਂ ਨੇ, ਉਹਨਾਂ ਦੀ ਗਿਣਤੀ 'ਚ ਘਾਟਾ ਹੁੰਦਾ।
ਹਾਂਜੀ ਹਾਂਜੀ ਐਗਰੀਕਲਚਰ ਅਤੇ ਵਾਟਰ ਪੋਲਿਊਸ਼ਨ ਅਤੇ ਕੁਦਰਤੀ ਜਿਹੜੇ ਆਪਣਾ ਵਾਤਾਵਰਨ ਨੂੰ ਲੈ ਕੇ ਵਾਟਰ ਰਿਸੋਰਸ ਨੂੰ ਸੇਵ ਕਰਨ ਵਾਸਤੇ ਇੱਕ ਚੰਗਾ ਇੱਕ ਉਪਰਾਲਾ ਜਾਂ ਤੁਹਾਨੂੰ ਤੁਹਾਡਾ ਸਵਾਲ ਚੰਗਾ।
ਹੂੰ
ਔਰ ਇਹ ਦੋ ਜਿਹੜੀਆਂ ਪ੍ਰਜਾਤੀਆਂ ਹੈਗੀਆਂ, ਗੱਪੀ ਅਤੇ ਗੰਬੂਜ਼ੀਆ, ਜਿਹਨੂੰ ਆਪਾਂ ਆਮ ਨਾਮ ਹੁਣੇ ਘੜਿਆ ਗਿਆ ਆਪਣੇ ਪੰਜਾਬ ਦੇ ਵਿੱਚ, ਜਿਹੜੇ ਸੂਬਿਆਂ ਦਾ ਨਾਂ ਤਾਂ ਆਲਰੇਡੀ ਕਹਿ ਚੁੱਕੇ ਕਿ ਆਪਣੇ ਜਿਹੜੇ ਆ ਵਾਟਰ ਰਿਸੋਰਸਿਸ ਬਹੁਤ ਹੈਗੇ, ਕੁਦਰਤੀ ਜਲ ਜਿਹੜੇ ਰਿਸੋਰਸ ਕਾਫੀ ਹੈ ਇੱਥੇ, ਉਹ ਕਾਫੀ ਜ਼ਿਆਦਾ ਹੈਗੇ।
ਹੂੰ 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 ਹੂੰ
ਪੰਜਾਬ ਹੋ ਗਿਆ, ਉੜੀਸਾ ਹੋ ਗਿਆ, ਕੋਸਟਲ ਏਰੀਆ ਸਮੁੰਦਰ ਦੇ ਕੰਢੇ ਜਿਹੜੇ ਜਿਨ੍ਹਾਂ ਦਾ ਵਾਟਰ।
ਹੂੰ
ਇਹ ਦੋ ਜਿਹੜੀਆਂ ਪ੍ਰਜਾਤੀਆਂ ਖਤਰਨਾਕ ਐਲਾਨੀਆਂ ਹੋਈਆਂ,
ਜੀ।
ਇਹ ਜਿੱਥੇ ਵੀ ਜਾਣਗੀਆਂ। ਇੱਕ ਹੋਰ ਮੰਗੂਰ ਸੀਗੀ, ਉਹ ਤਾਂ ਲੋਕੀ ਖਾਣ ਲਈ ਵਰਤਦੇ, ਜਿਹੜੀ ਕਿ ਜ਼ਹਿਰੀਲੀ ਹੈ, ਬੈਨ ਹੈ ਇੰਡੀਆ 'ਚ ਆਲਰੇਡੀ ਬੈਨ, ਫਿਰ ਵੀ ਵਿਕੀ ਵਿਕੀ ਜਾਂਦੀ।
ਹੂੰ ਜ਼ਹਿਰੀਲੀ ਹੈ।
ਲੇਕਿਨ ਆਹ ਰੀਸੈਂਟਲੀ ਐਨ ਜੀ ਟੀ 'ਚ ਐਨ ਜੀ ਟੀ ਨੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕੇਂਦਰ ਦੀ ਸਰਕਾਰ ਤੋਂ ਜਵਾਬ ਮੰਗਿਆ, ਇਹ ਤੋਂ ਪਹਿਲਾਂ ਵੱਡਾ ਨੁਕਸਾਨ ਹੋਵੇ, ਦੱਸੋ ਇਹ ਦੋ ਪ੍ਰਜਾਤੀਆਂ ਨੂੰ ਲੈ ਕੇ ਤੁਹਾਡਾ ਸਟੈਂਡ ਕੀ ਆ?
ਹੂੰ
ਔਰ ਇਹਨਾਂ ਦੀ ਜਿਹੜੀ ਇਹਨਾਂ ਦਾ ਮੂਲ ਦੇਸੀ ਨਹੀਂ ਹੈ, ਸਾਡੇ ਨਾਲ ਸੰਬੰਧਿਤ ਨਹੀਂ ਹੈ, ਨਾ ਹੀ ਸਾਡੇ ਸਾਡੇ ਮੁਲਕ ਨੂੰ, ਸਾਡੇ ਖਿੱਤੇ ਨੂੰ ਇਹਨਾਂ ਦਾ ਕੋਈ ਫਾਇਦਾ।
ਫਾਇਦਾ ਨਹੀਂ ਹੈ।
ਤਾਂ ਆਉਣ ਵਾਲੇ ਟਾਈਮ 'ਚ ਕੇਂਦਰ ਨੂੰ ਜਵਾਬ ਦੇਣਾ ਪੈ ਰਿਹਾ ਕਿ ਇਹਨਾਂ ਨੂੰ ਰੋਕਣ ਲਈ ਕੀ ਉਪਰਾਲੇ ਕੀਤੇ ਜਾਣਗੇ, ਜਾਂ ਜੇ ਇਹਨਾਂ ਨੂੰ ਆਪਣੇ ਵਾਟਰ ਰਿਸੋਰਸਿਸ ਛੱਡੇ ਛੱਡਿਆ ਜਾ ਰਿਹਾ ਤਾਂ ਉਹਦੇ ਫਾਇਦੇ ਕੀ ਆ, ਔਰ ਕੇਂਦਰ ਸਰਕਾਰ ਦੀ ਜਵਾਬਦੇਹੀ ਫਿਕਸ ਕੀਤੀ ਜਾ ਰਹੀ ਹੈ।
ਹੂੰ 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 ਫਾਇਦੇ ਕੀ ਨੇ? ਹੂੰ ਸੋ EditorialTalk ਪ੍ਰੋਗਰਾਮ ਦੇ ਵਿੱਚ ਅੱਜ ਲਈ ਇੰਨਾ ਹੀ, ਔਰ ਦਰਸ਼ਕਾਂ ਨੂੰ ਬਹੁਤ ਸਾਰੇ ਮੁੱਦਿਆਂ ਬਾਰੇ ਜਾਣੂ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਖਾਸ ਕਰਕੇ ਸੜਕੀ ਹਾਦਸਿਆਂ 'ਚ ਕਿ ਪਿਛਲੇ ਦਹਾਕਿਆਂ 'ਚ ਕਿੰਨੀਆਂ ਮੌਤਾਂ ਹੋਈਆਂ ਨੇ, ਔਰ ਫਿਰ ਮੱਛੀਆਂ ਦੀਆਂ ਦੋ ਪ੍ਰਜਾਤੀਆਂ ਜਿਨ੍ਹਾਂ ਕਰਕੇ ਸਾਡੀਆਂ ਲੋਕਲ ਫਿਸ਼ਿਸ ਨੇ ਉਹ ਵੀ ਕਿਤੇ ਨਾ ਕਿਤੇ ਖਤਰੇ 'ਚ ਆਉਂਦੀਆਂ ਨੇ। ਹੋਰ ਵੀ ਬਹੁਤ ਸਾਰੇ ਟੌਪਿਕ ਜਿਨ੍ਹਾਂ ਬਾਰੇ ਡਿਸਕਸ ਕੀਤਾ। ਸੋ ਮੈਂ ਜ਼ਰੂਰ ਉਮੀਦ ਕਰਦੀ ਹਾਂ ਕਿ ਸਾਡਾ ਪ੍ਰੋਗਰਾਮ ਦਰਸ਼ਕਾਂ ਨੂੰ ਬਹੁਤ ਪਸੰਦ ਆਇਆ ਹੋਵੇਗਾ। ਔਰ ਜੇਕਰ ਸਾਡੇ ਦਰਸ਼ਕ ਕੋਈ ਵੀ ਸੁਝਾਅ ਦੇਣਾ ਚਾਹੁੰਦੇ ਨੇ ਜਾਂ ਕੋਈ ਵੀ ਆਪਣੀ ਰਾਏ ਦੇਣਾ ਚਾਹੁੰਦੇ ਨੇ ਕਿ ਤੁਸੀਂ ਆਹ ਮੁੱਦੇ ਦੇ ਉੱਤੇ ਚਰਚਾ ਕਰੋ ਜਾਂ ਮੁੱਦੇ ਤੇ ਤੁਹਾਨੂੰ ਡਿਸਕਸ ਕਰਨ ਦੀ ਲੋੜ ਆ, ਤਾਂ ਆਪਣੀ ਰਾਏ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। ਸੋ ਅੱਜ ਲਈ ਇੰਨਾ ਹੀ, ਧੰਨਵਾਦ।